ਭਾਬੀ।
ਹਾਂ।
ਕਿਵੇਂ ਆ?
ਮੈਂ ਤਾਂ ਠੀਕ ਆ।
ਕੀ ਕਰਦੀ?
ਸਫਾਈ ਕਰੀ। ਤੂੰ ਕਿਵੇਂ ਪੁੱਛੀ ਨਾ?
ਕੰਮ ਪੈ ਗਿਆ ਇੱਕ।
ਅੱਛਾ, ਕੀ ਕੰਮ ਪੈ ਗਿਆ?
ਉਹ ਮੈਂ ਉਹਦੇ ਕੋਲੇ ਗਿਆ ਸੀ, ਤੇਰੀ ਦਰਾਣੀ ਕੋਲੇ ਅੱਜ।
ਅੱਛਾ, ਤੇ ਉੱਧਰ ਜਾ ਕੇ ਆਇਆ ਤੂੰ ਹੁਣ?
ਤੇ ਉਹਦਾ ਰਿਸ਼ਤਾ ਪੱਕਾ ਕਰਦੇ ਆ ਕਿਤੇ।
ਹਾਏ, ਹੁਣ ਫਿਰ?
ਹੁਣ ਕੀ, ਤੂੰ ਗੱਲ ਕਰ ਫਿਰ ਹੁਣ।
ਲੈ,
ਉਹਦੇ ਹਾਮੀ ਭਰੀ ਆ ਤੂੰ ਵੀ ਮੈਂ ਗੱਲ ਕਰੂੰਗੀ ਤੇਰੀ।
ਉਹਦਾ ਰਿਸ਼ਤਾ ਤਾਂ ਕਿਤੇ ਹੋਰ ਕਰੀ ਜਾਂਦੇ ਆ, ਮੈਂ ਇੱਧਰ ਐਵੇਂ ਗੱਲ ਕਰ ਲਾਂ?
ਨਾ ਗੱਲ ਚਲਾਉਂਦੇ ਆ, ਜੇ ਕਰਦੇ ਤਾਂ ਹੈ ਨਹੀਂਗੇ। ਤੂੰ ਇੱਧਰ ਗੱਲ ਕਰ ਲੈ, ਮੈਂ ਤਾਂ ਕਰ ਨਹੀਂ ਸਕਦਾ।
ਅੱਛਾ। ਹੁਣ ਇੰਨੀ ਛੇਤੀ ਗੱਲ ਕਿਵੇਂ ਕਰਾਂ? ਗੱਲ ਹੌਲੀ ਹੌਲੀ ਹੁੰਦੀ ਆ ਕਿ ਇੱਕੋਦਮ ਠਾਹ ਸੋਟਾ ਮਾਰਾਂ ਇਹਨਾਂ ਦੇ ਮੈਂ?
ਹੌਲੀ ਹੌਲੀ ਕਿਵੇਂ ਹੋਊ? ਗੱਲ ਤਾਂ ਅੱਜ ਵੀ ਉਹੀ ਹੋਊ, ਕੱਲ ਨੂੰ ਵੀ ਉਹੀ ਹੋਊ।
ਚੱਲ ਦੇਖਦੀ ਆ, ਕੋਈ ਨਾ। ਗੱਲ ਕਰਾਂ ਕਿਹਦੇ ਨਾਲ? ਤੇਰੇ ਵੀਰੇ ਨਾਲ ਕਰਾਂ ਕਿ ਸਿੱਧਾ ਚਾਚੀ ਨਾਲ ਗੱਲ ਕਰਾਂ?
ਤੇਰੀ ਵੱਧ ਕੌਣ ਮੰਨਦਾ?
ਤੇਰਾ ਵੀਰਾ ਤਾਂ ਜਮੀ ਨਹੀਂ ਮੰਨਦਾ।
ਇਹ ਵੀ ਔਖਾ ਤੇਰਾ ਹਨਾ। ਤੂੰ ਐਂ ਕਰ,
ਹਾਂ। ਤੇਰੀ ਮੰਮੀ ਨਾਲ ਗੱਲ ਕਰ ਲੈਣੀ ਆ।
ਦੇਖ ਲੈ ਚੱਲ ਜਿਹਦੇ ਨਾਲ ਮਰਜ਼ੀ ਕਰ ਲਾ।
ਕਿਉਂਕਿ ਆਏ ਆ, ਮੇਰੀ ਸੱਸ ਦਾ ਸੁਭਾਅ ਤਾਂ ਹੈਗਾ ਭੈੜਾ, ਤੇਰੀ ਤਾਈ ਦਾ। ਹਾਏ, ਚਾਚੀ ਫਿਰ ਵੀ ਨਰਮ ਆ।
ਹੂੰ।
ਚਾਚੀ ਨਾਲ ਗੱਲ ਕਰ ਲੈਣੀ ਆ, ਉਹ ਮੰਨ ਵੀ ਜਾਊਗੀ।
ਚੱਲ ਦੇਖ ਲੈ ਜਿਵੇਂ ਤੈਨੂੰ ਲੋਟ ਲੱਗਦਾ। ਕੱਲੀ ਕੁੜੀ ਆ ਉਹਨਾਂ ਦੇ, ਭਰਾ ਵੀ ਹੈ ਨਹੀਂ, ਪਿਓ ਵੀ ਹੈ ਨਹੀਂ, ਉਹਦੀ ਮਾਂ ਨਹੀਂ ਪਾਲਿਆ ਉਹਨੂੰ।
ਪਰ ਅੱਛਾ, ਤੇ ਉਹ ਘਰੋਂ ਕਿਵੇਂ ਸਰਦੇ ਵਰਦੇ ਆ ਕਿ ਕਿਵੇਂ ਆ?
ਹਾਂ, ਆਪਣੇ ਜ਼ਿਮੀਂਦਾਰ ਭਾਈਚਾਰੀ ਹੈ, ਘਰੋਂ ਨਰਮ।
ਅੱਛਾ, ਨਰਮ ਆ ਵਿਚਾਰੀ।
ਹੂੰ।
ਇਹ ਕੁੜੀ ਸਿਆਣੀ ਆ, ਕੰਮ ਕਾਰ ਵਾਲੀ ਆ। ਹੁਣ ਦੇਖ ਲੈ, ਮੈਂ ਸਿੱਧਾ ਤਾਂ ਕਹਿੰਦੀ ਨਹੀਂ ਵੀ ਤੇਰੀ ਗੱਲਬਾਤ ਆ। ਮੈਂ ਤਾਂ ਵਿੱਚ ਵਿਚੋਲਾ ਹੀ ਸਮਝ ਲੈ, ਮੈਂ ਤੁਹਾਡਾ ਵਿਚੋਲਾ ਹੀ ਆ। ਮੈਂ ਤਾਂ ਬਹਾਨਾ ਮਾਰੂੰਗੀ ਕਿ ਮੇਰੀ ਸਹੇਲੀ ਦੀ ਗਾਂ ਵੀ ਉਹਦੀ ਸਹੇਲੀ ਆ।
ਬਸ ਜਿਵੇਂ ਵੀ ਆ, ਜਾਂ ਗਾਂਹ ਦੀ ਗਾਂਹ ਰਿਸ਼ਤੇਦਾਰੀ ਚ ਆ।
ਹਾਂ, ਵੀ ਆਏ ਆ ਵੀ ਕੱਲ ਨੂੰ ਲਾਂਭਾ ਮੈਨੂੰ ਨਾ ਆ ਜੇ ਨਾ ਵੀ ਤੂੰ ਰਿਸ਼ਤਾ ਕਰਾਇਆ ਸੀ।
ਲਾਂਭਾ ਕਿਵੇਂ ਆ ਜੂ? ਲਵ ਮੈਰਿਜ ਸਾਡੀ ਆ, ਦੋ ਬੰਦਿਆਂ ਦੀ ਮਰਜ਼ੀ ਨਾਲ ਵਿਆਹ ਹੋ ਜਾਂਦਾ।
ਮੈਂ ਤਾਂ ਝੂਠ ਮਾਰੂੰਗੀ ਨਾ ਹੈ ਵੀ ਕੁੜੀ ਨੂੰ ਮੈਂ ਜਾਣਦੀ ਆ, ਰਿਸ਼ਤਾ ਮੈਂ ਕਰਾ ਰਹੀ ਆ। ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਆ, ਚਾਚੀ ਤਾਂ ਮੈਨੂੰ ਕਹੂਗੀ ਭਈ ਰਿਸ਼ਤਾ ਤੂੰ ਕਰਾਇਆ ਸੀ।
ਉਹ ਭਾਬੀ, ਐਡੀ ਨੌਬਤ ਹੀ ਨਹੀਂ ਆਉਂਦੀ, ਕਿਉਂ ਡਰੀ ਜਾਂਦੀ ਆ ਤੂੰ? ਨਾਲੇ ਤੈਨੂੰ ਪਤਾ ਮੈਂ ਕੱਚੀ ਗੱਲ ਕਰੀ ਆ ਕਦੇ?
ਨਹੀਂ, ਕੁੜੀ ਵੇਖਣ 'ਚ ਸੋਹਣੀ ਆ।
ਕੁੜੀ ਤਾਂ ਦਿਖਾ ਦਿੰਦਾ ਮੈਂ।
ਹਾਂ, ਕੁੜੀ ਤਾਂ ਦਿਖਾ ਮੈਨੂੰ। ਵੇਖ ਲੈ ਕਿੱਥੇ ਫੋਟੋ ਲੁਕੋ ਕੇ ਰੱਖੀ ਆ ਵੀ।
ਖੜ ਜਾ।
ਲੈ ਦੱਸ, ਐਡੀ ਕੀ ਉਹ ਹੈ, ਪੂਰਾ ਪਰੀ ਹੋ ਗਈ। ਮੇਰੇ ਤੋਂ ਸੋਹਣੀ ਆ ਵੇ, ਕੁੜੀ ਤਾਂ ਸੋਹਣੀ ਆ।
ਆ ਇੱਥੋਂ ਤਾਂ ਨਹੀਂ ਸੋਹਣੀ ਹੋ ਸਕਦੀ ਭਾਬੀ।
ਅੱਛਾ, ਹਾਂ, ਬਸ ਕੇ ਜਿਹੜਾ ਲਾ ਹੁਣ ਮੈਨੂੰ ਤੂੰ ਵੀ।
ਹੂੰ। ਤੇ ਹੋਰ।
ਕੋਈ ਗੱਲ ਨਹੀਂ, ਚੱਲ ਮੈਂ ਕਰਦੀ ਆ ਫਿਰ ਚਾਚੀ ਨਾਲ ਗੱਲ ਹਨਾ ਵੀ ਕੀ ਬਣਦਾ।
ਹੂੰ।
ਹੁਣ ਉਹ ਜਿਹੜੀ ਉਹ ਰਿਸ਼ਤਾ ਗੱਲ ਕਹੀ ਜਾਂਦੇ ਵੀ ਅਸੀਂ ਰਿਸ਼ਤਾ ਦੇਖ ਕੇ ਆਏ ਆ ਜਾਂ ਅਸੀਂ ਕਰਨਾ, ਫਿਰ ਉਹਦਾ ਕੀ ਬਣੂਗਾ? ਚਲੋ ਆਪੇ ਵੇਖ ਲੈਣਗੇ, ਕੁਛ ਨਹੀਂ ਹੁੰਦਾ।
ਉਹ ਇਹ ਇਹ ਕਿਹੜਾ ਕਹੀ ਜਾਂਦੇ ਆ ਜਾਂ ਉਹ ਪੱਕੀ ਗੱਲ ਨਹੀਂ, ਗੱਲ ਚੱਲਦੀ ਸੀ, ਦੇਖ ਦਿਖਾਈ ਨਹੀਂ ਹੋਈ।
ਅੱਛਾ, ਚੱਲ ਫਿਰ ਕੋਈ ਨਾ, ਮੈਂ ਕਰਦੀ ਆ ਗੱਲ।
ਹੂੰ।
ਤੂੰ ਵੀ ਬਸ ਨਾ ਆਇਆ ਮੁਸੀਬਤ ਹੀ ਪਾਇਆ ਕਰ। ਚੱਲ ਇੱਕ ਗੱਲ ਦੱਸ ਫਿਰ, ਮੈਂ ਗੱਲ ਕਰ ਆਉਣੀ ਆ, ਮੈਂ ਮਨਾ ਵੀ ਲੂੰ, ਇਹ ਜਿਹੀ ਕੋਈ ਗੱਲ ਨਹੀਂ।
ਮੈਂ ਹੂੰ। ਪੱਕੀ ਗੱਲ ਆ?
ਫਿਰ ਪਾਰਟੀ ਕੀ ਕਰੇਗਾ ਹੱਥ ਨੇ?
ਪਾਰਟੀ ਤੈਨੂੰ ਬਸ ਉਹੀ ਸਮਾਨ ਖਵਾ ਦੂੰ।
ਪੱਕਾ? ਮੈਂ ਗੱਲ ਕਰਦੀ ਆ, ਸਮਾਨ ਲਿਆ ਕੇ ਦੇਣਾ ਪਊਗਾ ਮੀਟ।
ਸਮਾਨ ਨੂੰ ਤਾਂ ਕਿਹੜਾ ਤੂੰ ਚਿੱਟਾ ਪੀਣਾ ਹੈਗਾ, ਲਿਆ ਦੂੰਗਾ, ਬਸ ਤੇਰੇ ਨਾਲ ਵਾਅਦਾ ਹੋ ਗਿਆ।
ਬਸ ਠੀਕ ਆ, ਉਹ ਤਾਂ ਮੈਂ ਤੇਰੀ ਗੱਲ ਨਹੀਂ ਕਰਦੀ, ਪਰ ਹੁਣ ਆ ਮੀਟ ਦੇ ਲਾਲਚ 'ਚ ਜ਼ਰੂਰ ਗੱਲ ਕਰਕੇ ਆਉਣੀ ਆ।
ਹੂੰ।
ਹੁਣ ਮੈਂ ਜਾਣੀ ਆ।
ਜਾ ਜਾ ਭੱਜ ਕੇ। ਲੈ ਯਾਰ, ਇਹ ਮੀਟ ਦੀ ਮਾਰੀ ਭੁੱਖੀ ਮਰਦੀ ਫਿਰਦੀ ਐ। ਮੀਟ ਦੀ ਕਿੱਡੀ ਗੱਲ ਆ, ਬੱਕਰਾ ਹੀ ਵੱਢ ਕੇ ਲਿਆ ਦੂੰ ਜੇ ਮੇਰਾ ਰਿਸ਼ਤਾ ਹੋ ਜਾਵੇ ਨਾ। ਚੱਲ ਕੋਈ ਮਾਣਾ, ਕੀ ਪਤਾ ਰੋਟੀ ਪੱਕਦੀ ਹੋ ਜੇ, ਭਾਬੀ ਦਿਓਰ ਕਵਾਰੀ ਦੀ।
ਲੈ ਕਾਇ ਬਾਜਾਂ ਮਾਰ ਗਈ, ਮੌਜ ਨਾਲ ਸੁੱਤਾ ਪਿਆ। ਮੁੰਡਿਆ, ਕੁਛ ਰੋਟੀ ਪਾਣੀ ਖਾਣਾ ਕਿ ਨਹੀਂ ਖਾਣਾ?
ਉਹ ਬੇਬੇ, ਰੋਟੀ ਤਾਂ ਕੁਚਲੇ ਬਣੀ ਖੜੀ ਆ।
ਕਿਉਂ?
ਤੇ ਹੋਰ ਨਸ਼ਾ ਮੁੱਕਿਆ ਪਿਆ ਮੇਰਾ ਤਾਂ, ਮਿਲਿਆ ਹੀ ਨਹੀਂ ਕਿਸੇ ਪਾਸਿਓਂ।
ਮੈਂ ਐਵੇਂ ਨਾ ਸਾਰਾ ਦਿਨ ਝੇਡਾਂ ਜਿਹੀਆਂ ਕਰੀ ਜਾਇਆ ਕਰ। ਸਾਰਾ ਤਾਂ ਜਿਵੇਂ ਕੰਮ ਛੱਡ ਗਈ ਸੀ ਭਾਈ, ਸਾਰਾ ਤਾਂ ਕੰਮ ਉਵੇਂ ਪਿਆ ਹੈ। ਜਿੱਥੇ ਤੂੰ ਭਾਈ ਤੈਨੂੰ ਪਏ ਨੂੰ ਛੱਡ ਗਈ, ਉੱਥੇ ਪਿਆ। ਕੋਈ ਸੋਝੀ ਵੀ ਲੈ ਲਈਦੀ ਹੁੰਦੀ ਆਪਦੇ ਘਰ ਦੀ।
ਉਹ ਕੋਈ ਨਹੀਂ, ਦੱਸ ਕੰਮ ਕੀ ਕਿਤੇ ਭੱਜੇ ਜਾਂਦੇ ਆ, ਇਹ ਤਾਂ ਹੋ ਹੀ ਜਾਣੇ ਆ। ਹੈਂ, ਸਰੀਰ ਤੋਂ ਉੱਤੇ ਤਾਂ ਨਹੀਂ ਕੁਛ।
ਆਹੋ, ਐਂ ਤਾਂ ਸਰੀਰ ਤਾਂ ਕਹਿੰਦਾ ਹੀ ਨਹੀਂ ਵੀ ਉੱਠ ਕੇ ਕੰਮ ਕਰ ਲਾ, ਇਹਨੂੰ ਤਾਂ ਭਜਾਉਣਾ ਪੈਂਦਾ, ਇਹ ਫੇਰ ਲੋਟ ਆਉਂਦਾਗਾ।
ਉਹ ਭੱਜਦਾ ਵੀ ਸਪੀਡ ਪਾਊਡਰ ਹੀ ਹੈ ਨਹੀਂ, ਭੱਜੂਗਾ ਇਹਦੇ ਤੇ।
ਬਸ ਵੇ ਤੂੰ ਪੁੱਠੀਆਂ ਗੱਲਾਂ, ਪਹਿਲਾਂ ਉਹ ਉੱਥੇ ਮੈਂ ਗਈ ਤਾਂ ਉਹਨੇ ਮੇਰਾ ਚਿੱਤ ਕੁੜੀ ਜੀ ਨੇ ਖਰਾਬ ਕਰਤਾ। ਉਹ ਇੱਕੋ ਜਿਹੇ ਹੋ ਭੈਣ ਭਰਾ ਤੁਸੀਂ।
ਉਹ ਕੀ ਕਹਿੰਦੀ ਆ?
ਕਹਿੰਦੀ ਆ ਠੀਕ ਹੈਗੀ, ਹੋਣਾ ਤਾਂ ਕੀ ਆ ਉਹਨੂੰ।
ਉਹ ਕੀ ਕਹਿੰਦੀ ਆ, ਕਿਵੇਂ ਆ ਸੱਚ ਉਹ? ਹੂੰ, ਫੇਰ?
ਫੇਰ ਕੀ, ਮੈਨੂੰ ਆ ਨਹੀਂ, ਮੈਂ ਤਾਂ ਕਿ ਫਸਾ ਤਾ ਤੁਸੀਂ ਮੈਨੂੰ ਵਿਆਹ ਕਰਕੇ ਲੈ।
ਕਿਉਂ ਫਸਾ ਕਾਹਦੇ ਨਾਲ ਦਿੱਤਾ ਵਿਆਹ? ਜੱਗ ਜਹਾਨ ਦੇ ਹੁੰਦੇ ਆ।
ਮੈਂ ਆਖਿਆ ਭਾਈ ਜੇ ਤਾਂ ਕੋਈ ਕਿਸੇ ਚੀਜ਼ ਦਾ ਤੋੜਾ ਤਾਂ ਦੱਸ, ਜਾਂ ਕੋਈ ਲੀੜਾ ਕੱਪੜਾ ਨਹੀਂ ਲਿਆ ਕੇ ਦਿੰਦੇ, ਜਾਂ ਤੈਨੂੰ ਕੋਈ ਖਾਣ ਪੀਣ ਨੂੰ ਰੋਕਦੇ ਆ।
ਹਾਂ। ਹੂੰ।
ਹੈਂ, ਮੈਸਾਂ ਤੇਰੇ 4 ਕਿੱਲਿਆਂ ਤੇ ਖੜੀਆਂ, ਕੋਠੀ ਤੇਰੇ ਪਾਈ ਐ, ਵਧੀਆ ਸਾਊ ਮੁੰਡਾ ਗਾ, ਵਧੀਆ ਕੰਮ ਕਰ ਰਿਹਾ, ਹੋਰ ਕੀ ਚਾਹੀਦਾ ਹੁੰਦਾ।
ਨਾ ਫਿਰ ਹੁਣ ਔਕਾ ਦੀ ਉਹਨੂੰ।
ਕਹਿੰਦੀ ਮੈਨੂੰ ਤਾਂ ਮੀਟ ਮੂਟ ਹੈ ਨਹੀਂ ਇੱਥੇ ਖਾਣ ਨੂੰ।
ਲਾ ਦੇਖ ਲਾ, ਗੂੰ ਖਾ ਲਾ ਕਹਿ। ਹੋਰ ਕੀ ਆ, ਉਹਨੂੰ ਕਿਹਾ ਇੱਥੇ ਬਥੇਰਾ ਸੀ ਖਾਣ ਨੂੰ, ਹੁਣ ਬਥੇਰਾ ਖਾ ਲਿਆ।
ਤੇ ਮੈਂ ਬਥੇਰਾ ਟੋਕ ਕੇ ਆਈ ਆਏ ਤਾਂ।
ਹੋਰ ਕੀ ਆ, ਪੁੱਠੀਆਂ ਗੱਲਾਂ ਦੇਖ ਲਾ ਉਹਦੇ ਕੋਲੇ ਹਟਦੀ ਨਹੀਂ।
ਮੈਂ ਆਖਿਆ ਜੇ ਤਾਂ ਕੋਈ ਔਖ ਸੌਖ ਤੈਨੂੰ ਹੋਵੇ ਤਾਂ ਤਾਂ ਫਿਰ ਅਸੀਂ ਇਹਨਾਂ ਨੂੰ ਕਹਿੰਦੇ ਚੰਗੇ ਲੱਗਦੇ ਆ, ਹੁਣ ਐਂ ਤਾਂ ਕਹਿੰਦੇ ਵੀ ਨਹੀਂ ਚੰਗੇ ਲੱਗਦੇ, ਭਾਈ ਸਾਡੀ ਕੁੜੀ ਨੂੰ ਮੀਟ ਰਿੰਨ ਕੇ ਦੇ ਦਿਓ।
ਦੇਖ ਲਾ ਕਹਿ, ਕੋਈ ਨਹੀਂ ਇੱਥੋਂ ਦੇ ਜਾਂਦੇ ਆ ਚਾਰ ਪਾ ਕੇ ਬੱਕਰੇ ਦਾ।
ਨਾ ਕਹਿੰਦੀ ਮੈਨੂੰ 4 ਦਿਨ ਲੈ ਜਾਓ ਉੱਥੇ, ਤੇ ਮੈਂ ਤਾਂ ਉੱਥੇ ਕੁੱਖਾਂ ਕੱਢ ਕੇ ਆਊਂ ਖਾ ਕੇ।
ਹੂੰ। ਬਾਦ ਹਾਜ਼ਮਾ ਕਰ ਲੂ ਖਾ ਕੇ ਇੱਥੇ ਇੱਕਦਮ ਉਹ।
ਹਾਂ, ਮੈਂ ਆਖਿਆ ਮਨਿੰਦਰ ਐਂ ਨਹੀਂ ਲੋਟ ਆਉਂਦਾ ਭਾਈ, ਹੁਣ ਜਿਵੇਂ ਨਾ ਟੱਬਰ ਆ ਉਵੇਂ ਸੁਭਾਅ ਵਾਲਾ, ਹੱਸਣ ਦੀ ਤਾਂ ਗੱਲ ਹੱਸਣ ਨਾਲ ਆ ਕਾਲੇ, ਐਂ ਲੋਟ ਨਹੀਂ ਆਉਣਾਗਾ।
ਹੂੰ। ਹੂੰ।
ਤੇ ਜਦੋਂ ਨਾ ਟੱਬਰ ਵੈਸ ਨੂੰ ਐ ਇਹ ਮੀਟ ਅੱਛਾ ਸਵੇਰ ਨੂੰ ਪਤੀਲਾ ਰਿੰਨ ਕੇ ਬਹਿ ਜਾ ਕਰੂਗੀ, ਤੇ ਫਿਰ ਕਲੇਸ਼ ਵਾਲਾ ਕੰਮ ਹੀ ਆ ਗਾਹਾਂ।
ਹੂੰ।
ਭਾਈ ਉਹਨਾਂ ਦਾ ਇਕੱਠ ਦਾ ਕੰਮ ਆ, ਦੇਖ ਚਾਚੀ ਵੀ ਚਾਚਾ ਨਾਲ ਨੇ, ਟੱਬਰ ਦਾ ਕੰਮ ਆ ਉਹਨਾਂ ਦਾ,
ਨਹੀਂ ਹੁਣ ਇੰਨੇ ਦੱਸ ਇਹਦੇ ਕੀ ਕਾਲਜੇ ਨੂੰ ਖੁੱਸ ਪੈਂਦੀ ਆ ਵੀ ਮੀਟ ਬਿਨਾਂ ਰੋਟੀ ਪਾਣੀ ਵਧੀਆ ਅਗਲਾ ਬਣਾਉਂਦਾ ਹੀ ਹੋਊ ਚੱਜ ਦਾ।
ਸਭ ਕੁਛ ਹੀ ਬਣਦਾ। ਹੁਣ ਉਹਨਾਂ ਦੇ ਕਿਹੜਾ ਘਾਟਾ ਕਿਸੇ ਚੀਜ਼ ਦਾ, ਜਿਹੜਾ ਇਹਦੇ ਹਲਕ ਉੱਠਦਾ, ਪਰ ਉਹ ਨਹੀਂ ਨਾ ਹੁੰਦਾਗਾ।
ਤੇ ਫੇਰ ਅਸਲ ਤਾਂ ਭੈਣ ਦਾ ਗਲਤੀ ਆਪਦੀ, ਉਦੋਂ ਬਾਪੂ ਐਵੇਂ ਬਹਾ ਲੈਂਦਾ ਸੀ ਨਾਲ, ਮੇਰਾ ਪੁੱਤ ਮੇਰਾ ਪੁੱਤ ਕਰਦਾ, ਉਹਨੂੰ ਸੁਭਾਅ ਪਤਾ। ਹੁਣ ਉਹ ਸਾਰਾ ਕੁਝ ਉਵੇਂ ਹੀ ਭਾਲਦੀ ਆ ਵੀ ਭਾਈ ਮੈਂ ਮੀਟ ਇੱਥੇ ਵੀ ਹੋਵੇ ਮੈਨੂੰ।
ਵੇ ਉਦੋਂ ਮੈਂ ਬਾਪੂ ਨੂੰ ਬਥੇਰਾ ਕਹਿੰਦੀ ਹੁੰਦੀ ਸੀ, ਕੋਈ ਜਵਾਕੜੀ ਆ, ਨਿਆਣੇ ਆ, ਫਲਾਨਾ ਧਮਕਾ, ਹੁਣ ਆ ਕੰਡੇ ਵੀ ਤੇ ਹੁਣ ਚੁੱਕਣੇ ਆਈ ਨਹੀਂ ਪਤਾ ਆਪ ਨੂੰ ਪੈਣ, ਜੇ ਕਲੇਸ਼ ਪੈ ਗਿਆ ਘਰੇ ਜਾਂ ਪਤਾ ਲੱਗ ਗਿਆ ਕੀ ਕਰਨਗੇ। ਤੇ ਕੁਲਦੀਪ ਨੂੰ ਭੇਜਤਾ ਕਹਿ ਮੀਟ ਲੈਣਾ।
ਕਿੱਥੇ? ਨਾਲੇ ਤੂੰ ਕਹਿੰਦੀ ਆ ਉੱਥੇ ਖਾਣ ਨੂੰ ਨਹੀਂ ਮਿਲਦਾ, ਨਾਲੇ ਲਾਈਨ ਭੇਜਤਾ ਫਿਰ।
ਗੱਲ ਤਾਂ ਸੁਣ ਲੈ ਮੇਰੀ, ਲਾਡੀ ਤਾਂ ਦੇ ਖਾਂਦਾ ਪੀਂਦਾ ਨਹੀਂਗਾ, ਤੇ ਕੁਲਦੀਪ ਨੂੰ ਭੇਜਤਾ, ਤੇ ਕੁਲਦੀਪ ਲਿਆਇਆ ਜਦੋਂ, ਤੇ ਮੁੱਤੋਂ ਲਾਡੀ ਆ ਗਿਆ, ਤੇ ਕੰਧ ਕੁੰਧ ਉੱਤੋਂ ਦੀ ਮਾਰਿਆ ਲਫਾਫਾ ਚਲਾ ਕੇ।
ਹਾਂ। ਹਾਂ। ਹੂੰ। ਫੇਰ?
ਤੇ ਮੈਂ ਆਖਿਆ ਜੇ ਪਤਾ ਲੱਗ ਗਿਆ ਗੁੱਤ ਪੱਟ ਦੇਣਗੇ ਤੇਰੀ, ਨਾਲੇ ਸਾਡੀ ਬੇਇੱਜ਼ਤੀ ਕਰਾਏਗੀ।
ਦੇਖ ਲੈ,
ਮੁੰਡੇ ਤਾਂ ਖਾਂਦੇ ਹੁੰਦੇ ਇਹੋ ਜਿਹਾ ਕੁਛ, ਲੋਕ ਕਹਿਣਗੇ ਇਹਨਾਂ ਦੀ ਬਹੂ ਮੀਟ ਮਟੱਲੇ ਖਾਂਦੀ ਐ।
ਹਟਦੀ ਕਾਹਨੂੰ ਆ। ਉਹ ਚੱਲ ਕੋਈ ਨਹੀਂ, ਕਿਸੇ ਜਾਨਵਰ ਦੇ ਕੰਮ ਆਜੂ ਜੇ ਗਲੀ ਉੱਤੋਂ ਦੀ ਮਾਰਿਆ ਵਧੀਆ, ਕੋਈ ਕੁੱਤਾ ਬਿੱਲਾ ਖਾ ਲੂ।
ਆਹੋ, ਨਾ ਅੱਜ ਤਾਂ ਚੱਲ ਨਹੀਂ ਸੰਭਲ ਗਈ ਗੱਲ, ਜੇ ਸਵੇਰੇ ਪਤਾ ਲੱਗ ਗਿਆ ਫੇਰ।
ਫਿਰ ਤੈਨੂੰ ਸੱਦਣਗੇ ਜਾਂ ਭਾਈ ਮੈਨੂੰ ਸੱਦਣਗੇ ਉਹ।
ਫਿਰ ਗਲਤੀ ਹੋ ਗਿਆ ਕੰਮ। ਫਿਰ ਤੂੰ ਮਾੜਾ ਤਾੜ ਕੇ ਆਉਣਾ ਸੀ।
ਨਾ ਮੈਂ ਤਾਂ ਬਥੇਰਾ ਲੜ ਕੇ ਆਈ ਆ, ਮੈਂ ਐਂ ਕਿਹਾ ਸੀ, ਮੈਂ ਕਾਲੇ ਨੂੰ ਦੱਸੂ ਜਾ ਕੇ।
ਹੂੰ।
ਮੈਂ ਕਿਹਾ ਉਹ ਪੱਟੂ ਤੇਰੀ ਗੁੱਤਨੀ।
ਮੈਂ ਨਾ ਦੇਖਾਂ ਫੋਨ ਲਾ ਕੇ ਕਰਾਂ ਨਾ ਝਾੜ ਪੰਜ।
ਕਰ ਲਈ ਫੋਨ ਲਾ ਲਈ। ਐਂ ਥੋੜੀ ਲੋਟ ਆਊਗਾ ਕੰਮ ਭਾਈ, ਫਿਰ ਵੀ ਤੁਸੀਂ ਤਾਂ ਹਾਸੇ 'ਚ ਗੱਲ ਪਾ ਲੈਂਦੇ ਹੋ।
ਹੋਰ ਕੀ ਆ।
ਐਂ ਤਾਂ ਹੁਣ ਜੇ ਤਾਂ ਜਮਾਈ ਭਾਈ ਨੂੰ ਪੁੱਛਦੇ ਹੁੰਦਾ ਅਗਲਾ ਵੀ ਭਾਈ ਮੁੰਡਾ ਕੁਛ ਖਾਂਦਾ ਪੀਂਦਾ ਤਾਂ ਨਹੀਂ।
ਉਹ ਮੈਂ ਉਦੋਂ ਤੈਨੂੰ ਕਿਹਾ ਤਾਂ ਸੀ ਬੇਬੇ ਵੀ ਉਹੋ ਜਿਹਾ ਘਰ ਦੇਖ ਲੈਂਦੇ ਆ ਜਿੱਥੇ ਕੋਈ ਚੱਲ ਆ ਜਾਂ ਚੱਲਦਾ ਹੋਵੇ, ਅਗਲਾ ਨਾ ਬਾਹਲਾ ਵੈਸ਼ਨੂੰ ਹੋਵੇ। ਹੈਂ, ਤੂੰ ਤਾਂ ਆਪ ਉਦੋਂ ਇੱਕ ਲੱਤ ਤੇ ਗਈ ਆ ਕਿ ਨਹੀਂ, ਆ ਕਿ ਨਸ਼ਾ ਪੱਤਾ ਨਹੀਂ ਕੋਈ, ਵਧੀਆ ਘਰ ਆ ਜੇ ਆ ਬਾਵਾ।
ਤੂੰ ਮੇਰੀ ਗੱਲ ਸੁਣ, ਜੇ ਮੁੰਡਾ ਕੋਈ ਨਸ਼ਾ ਪੱਤਾ ਕਰਦਾ ਹੋਊ, ਮੀਟ ਖਾਂਦਾ ਹੋਊ ਤਾਂ ਭਾਈ ਸ਼ਰਾਬ ਵੀ ਪੀਂਦਾ ਹੋਊ। ਉਹ ਸਵੇਰ ਨੂੰ ਇਹੀ ਕਹਿ ਜਾਂਦੀ ਮੈਨੂੰ ਸ਼ਰਾਬੀ ਦੇ ਲੜ ਲਾਤਾ। ਹੁਣ ਐਸ ਗੱਲੋਂ ਤਾਂ ਆਪਣੀ ਜਾਨ ਸੌਖੀ ਐ।
ਐਂ ਤਾਂ ਫਿਰ ਜੇ ਹੁਣ ਅਗਲਾ ਮੀਟ ਖਾਊ ਫਿਰ ਉਹਨੂੰ ਗਾਲਣ ਖਾਤਰ ਨਾਲ ਤਾਂ ਪੀਣੀ ਪਊ।
ਬਸ ਫਿਰ ਹੁਣ ਆ ਕੇ ਮੇਰੇ ਵੀ ਕੀੜੇ ਉੱਠਦੇ ਆ, ਤੇਰੇ ਕੀੜੇ ਤਾਂ ਮਹਾ ਕੁੱਟ ਖਾ ਕੇ ਹਟਣਗੇ।
ਹੂੰ।
ਹੁਣ ਉੱਥੇ ਆ ਜੀ ਫਿਰ ਉੱਥੇ ਭੰਨਾਂਗੇ ਤੈਨੂੰ।
ਤੂੰ ਫਿਰ ਲਿਆਉਣੀ ਸੀ ਨਾਲ, ਮੈਂ ਪਾਉਂਦਾ ਡੀਟੀ ਇੱਥੇ ਕੀੜਿਆਂ ਨੂੰ।
ਕਹਿੰਦੀ ਸੀ ਮੈਨੂੰ ਲੈ ਕੇ ਜਾ। ਹੁਣ ਉਹਦੀ ਸੱਸ ਹੈ ਨਹੀਂ ਸੀ, ਉਹਦਾ ਮਾਮਾ ਬਿਮਾਰ ਹੈ ਤੇ ਉਹਦਾ ਪਤਾ ਲੈਣ ਗਈ ਸੀ।
ਹੂੰ।
ਮੈਂ ਕਿਹਾ ਹੁਣ ਜੇ ਮੈਂ ਮਗਰੋਂ ਲੈ ਗਈ ਤਾਂ ਇਹਦੀ ਚਾਚੀ ਸੱਸ ਆਖੂਗੀ ਵੀ ਮੈਂ ਇਕੱਲੀ ਰਹਿ ਗਈ ਕੰਮ 'ਚ ਖਾਂ, ਵੀ ਉਹ ਵੀ ਬਾਗੀ ਤੇ ਨੂੰਹ ਵੀ ਬਾਗੀ, ਤਾਂ ਨਹੀਂ ਮੈਂ ਲੈ ਕੇ ਆਈ।
ਦੇਖ ਲੈ ਯਾਰ, ਬੜੇ ਤੰਗ ਕਰਿਆ ਫਿਰ ਤਾਂ ਕੁੜੀ ਜੀ ਨੇ, ਦਵਾਊਗੀ ਲਾਂਭਾ, ਤੂੰ ਦੇਖ ਲਿਆ ਨਹੀਂ ਪਤਾ ਸਵੇਰ ਨੂੰ ਇੱਥੇ ਆ ਕੇ ਬਹਿ ਜੇ।
ਹੁਣ ਨਾ ਫੋਨ ਕਰੂਗੀ ਉਹ ਤੈਨੂੰ ਇੱਕ ਦੋ ਦਿਨਾਂ ਤੱਕਰ, ਫੇਰ ਤੂੰ ਜਾ ਕੇ ਲਿਆਈ ਤੇ ਫਿਰ ਉਹਦੀ ਇੱਥੇ ਚੰਡ ਘੜ ਕਰਕੇ ਤੋਰਾਂਗੇ ਆਪਾਂ।
ਹੂੰ। ਹੂੰ। ਤੇ ਉੱਥੇ ਹੀ ਕਰਿਆ ਆਉਣਾ ਝੰਡ ਉਹਦੇ ਮੈਂ।
ਤੇ ਉੱਥੇ ਹੁਣ ਸਾਰੇ ਟੱਬਰ 'ਚ ਕਿਉਂ ਬੇਸ਼ਰਮੀ ਦੇਣੀ ਆ, ਤਾਂ ਹੈਗੀ ਇਹ ਜੀ।
ਬਸ਼ਰਮੀ ਤਾਂ ਕਾਹਦੀ, ਅਗਲੇ ਨੂੰ ਹੀ ਪਤਾ ਲੱਗ ਜਾਂਦਾ ਸਵੇਰ ਨੂੰ, ਇਹ ਨਹੀਂ ਪਤਾ ਲਿਆ ਕੇ ਹੀ ਦੇਣ ਲੱਗ ਜਾਣ, ਗੱਲ ਹੀ ਸੁਲਝ ਜੇ ਸਾਰੀ।
ਆਹੋ ਹੁਣ ਆਪਾਂ ਜਾ ਕੇ ਆਏਂ ਕਹਾਂਗੇ ਵੀ ਸਾਡੀ ਕੁੜੀ ਨੂੰ ਮੀਟ ਲਿਆ ਕੇ ਦਿਓ। ਨਾਲੇ ਨਾ ਮਾੜਾ ਮੋਟਾ ਸੰਭਲ ਜਾ ਤੂੰ ਵੀ, ਮੈਂ ਕੁੜੀ ਵੇਖ ਆਈ, ਤੇਰੀ ਮਾਸੀ ਨੇ ਦੱਸ ਪਾਈ ਸੀ। ਤੇ ਹੁਣ ਐਵੇਂ ਨਾ ਨੁੱਕਰ ਜੀ ਕਰੀਏ ਤਾਂ ਹਿਸਾਬ ਲਾ ਲਈ, ਮੈਥੋਂ ਤੁਹਾਡੇ ਭੈਣ ਭਰਾਵਾਂ ਨਾਲ ਨੀ ਮੱਥਾ ਵੱਜਦਾ, ਤੁਸੀਂ ਤਾਂ ਖਾ ਲਿਆ ਮੈਨੂੰ।
ਉਹ ਕਿਹੜਾ ਕੁੜਾ ਦੇ ਕੇ ਆਈ ਤੂੰ ਬੇਬੇ, ਰਹਿਣ ਦੇ ਹੈਂ, ਪਹਿਲਾਂ ਵਾਲਾ ਤਾਂ ਲੋਟ ਨਹੀਂ ਆਉਂਦਾ ਜੇ, ਰੁਪਈਏ ਤਾਂ ਉਹਦੇ ਵਿਆਹ ਦੇ ਨਹੀਂ ਲਏ, ਉੱਤੋਂ ਐ ਨਹੀਂ ਪਤਾ ਉਹ ਸਵੇਰ ਨੂੰ ਇੱਥੇ ਆ ਕੇ ਬਹਿ ਜੇ।
ਰੁਪਈਏ ਤਾਂ ਜੱਟ ਦੇ ਸਿਰ ਤੁਰੇ ਫਿਰਦੇ ਹੁੰਦੇ ਆ, ਹੁਣ ਵਿਆਹ ਤਾਂ ਕਰਨਾ ਹੀ ਹੈ।
ਤੁਰੇ ਫਿਰਦੇ ਮੁੜ ਕੇ ਟਾਹਲੀ ਤੇ ਰੱਸਾ ਪਾਉਣਾ ਪੈ ਜੂ ਹੈਂ।
ਬਸ ਪੁੱਠੀਆਂ ਗੱਲਾਂ ਕਰਦੇ ਹੋ। ਪਹਿਲਾਂ ਤਾਂ ਮੈਂ ਉਹਨੂੰ ਕਹਿੰਦੀ ਹੁੰਦੀ ਸੀ ਕੁੜੇ ਦੇਖ ਲਈਏ, ਪਹਿਲਾਂ ਤਾਂ 40 ਸਾਲ ਦੀ ਉਹ ਹੋ ਗਈ, ਕੋਈ ਉਹਨੇ ਨਹੀਂ ਮੈਨੂੰ ਚੱਜ ਦਾ ਕੋਈ ਉਦੋਂ ਟਾਈਮ ਸਿਰ ਵਿਆਹ ਕਰਨ ਦਿੱਤਾ। ਹੁਣ ਤੂੰ ਤੁਰਿਆ ਫਿਰ ਤੇਰੇ ਚਿੱਟੇ ਵਾਲ ਆ ਜਾਣਗੇ, ਆ ਦਾੜੀ ਚਿੱਟੀ ਲੈ ਕੇ ਕਲਪ ਕਰਕੇ ਫਿਰ ਵਿਆਹੁਣ ਜਾਵੜੀ।
ਮੇਰੇ ਤਾਂ ਆਏ ਪਏ ਆ ਬੇਬੇ ਚਿੱਟੇ, ਪਾਣੀ ਮਾੜਾ ਆਪਾਂ ਐਂ ਕਹਿ ਦਾਂਗੇ ਖਾਰਾ ਪਾਣੀ ਆ ਪਿੰਡ।
ਹਾਂ ਅਗਲਾ ਨਹੀਂ ਮੰਨਦਾ ਬਈ ਗੱਲਾਂ ਜਿਹੜੀਆਂ ਤੁਸੀਂ ਕਰਦੇ ਹੋ ਭੈਣ ਭਰਾ ਨਾ, ਤੁਸੀਂ ਆਪਦੇ ਹਿਸਾਬ ਨਾਲ ਚੱਲਦੇ ਹੋ, ਐਂ ਅਗਲਾ ਨਹੀਂ ਸੁਣਦਾ ਹੁੰਦਾ ਗੱਲ।
ਉਹ ਚੱਲ ਦੇਖ ਲੈ ਤੇਰੀ ਮਰਜ਼ੀ ਆ, ਵਿਆਹ ਨੂੰ ਤਾਂ ਕੀ ਸੀ, ਮੈਂ ਤਾਂ ਕਹਿਣਾ ਹਜੇ 5-4 ਸਾਲ ਹੋਰ ਲੈਂਦੇ ਨਜ਼ਾਰੇ, ਵਿਆਹ ਤਾਂ ਹੋ ਹੀ ਜਾਣਾ।
ਮੈਂ ਤਾਂ ਉਹਨਾਂ ਨੂੰ ਕਿਹਾ ਆਖਿਆ ਭਾਈ ਗੱਲ ਚਲਾਓ, ਠੀਕ ਹੈ ਨਾ, ਮੈਂ ਤੋਂ ਬਾਹਲੀ ਪਕਾਈ ਨਹੀਂ ਤੁਹਾਡੇ ਨਾਲ ਹੁੰਦੀ। ਤੂੰ ਹੁਣ ਮੈਨੂੰ ਦੱਸ ਦੇ ਵੀ ਮੌਣ ਵਰਤ ਤੇ ਹੀ ਰਹਿਣਾ ਅੱਜ ਕਿ ਕੁਛ ਖਾਣਾ ਪੀਣਾ?
ਉਹ ਖਾਣ ਪੀਣਾ ਤਾਂ ਲਵਾਂਗੇ ਹੈਂ, ਨਾਲੇ ਮੌਣ ਵਰਤ ਤਾਂ ਬੋਲਣ ਤੋਂ ਹੁੰਦਾ।
ਬੇ ਭੁੱਖ ਹੜਤਾਲ ਹੀ ਕਹਿੰਦੀ ਸੀ ਆ, ਦਿਮਾਗ ਤਾਂ ਤੁਸੀਂ ਭੈਣ ਭਰਾਵਾਂ ਨੇ ਚੱਕ ਛੱਡਿਆ। ਉਹ ਆਏ ਸੀ ਵਿਆਹ ਤੀ ਚੱਲ ਫਰਜ਼ ਲੈ ਗਿਆ, ਉਹ ਅੱਧੂ ਕੰਡੇ ਬੀਜੀ ਜਾਂਦੀ ਆ ਉੱਥੇ ਮੇਰੀ ਜਾਨ ਨੂੰ।
ਉਹ ਬੇਬੇ ਮੈਂ ਕਾਹਦੇ ਨਾਲ ਦਿਮਾਗ ਚੱਕ ਰੱਖਿਆ, ਗਲਤੀਆਂ ਉਹਦੀਆਂ ਨੇ ਹੈਂ, ਮੀਟ ਉਹ ਭਾਲਦੀ ਆ, ਮੈਨੂੰ ਹੀ ਗਾਲਾਂ ਦੇਈ ਜਾਂਦੀ ਆ। ਜਾਂ ਬਣਾ ਦੇ ਕੁਛ।
ਬਣਾ ਦੇ ਪਿਆਗਾ।
ਜੇ ਸਾਗ ਪਿਆ ਤਾਂ ਉਹ ਚ ਹੀ ਲਿਆ ਦੀ ਮੱਖਣੀ ਪਾ ਕੇ।
ਚੰਗਾ।
ਆਹੋ, ਉਧਰੋਂ ਤਾਇਆ ਤਾਂ ਨਹੀਂ ਫੜਾ ਗਿਆ ਸਾਗ ਨੂੰ, ਕਿਹਾ ਸੀ ਮੈਂ ਜੇ ਲਿਆਇਆ ਤਾਂ ਹੋਰ ਫੜਾ ਜੀ।
ਉਹ ਅਗਲਾ ਦੇ ਮੁੱਕਿਆ ਨਹੀਂ, ਹੋਰ ਧਰ ਗਿਆ ਇੱਧਰ।
ਉਹ ਕੁਛ ਨਹੀਂ ਹੁੰਦਾ, ਵਧੀਆ ਸਮਾਂ ਸਾਗ ਤਾਂ ਵਧੀਆ ਹੁੰਦਾ ਠੰਡ 'ਚ।
ਆਹੋ ਖਾ ਕੇ ਪਿਆ ਰਿਆ ਕਰ ਤੂੰ ਸਾਗ, ਕੰਮ ਭੋਰਾ ਨਾ ਕਰੀ ਕੋਈ।
ਤੇ ਹੋਰ ਹੁਣ ਦੱਸ ਕੀ ਪਹਾੜੋਂ ਪੱਥਰ ਲਿਆਉਣੇ ਆ, ਕੰਮ ਨਹੀਂ ਧੰਦਾ ਨਹੀਂ।
ਪੈਣਾ ਹੀ ਆ।
ਕੰਮ ਤਾਂ ਜੇ ਕਰ ਲੋਗੇ ਤਾਂ ਹੈਗਾ, ਨਹੀਂ ਹੈ ਨਹੀਂਗਾ।
ਉਹ ਚੰਗਾ ਬੇਬੇ, ਉਹੀ ਮਰੀ ਜਾਨੀ ਆ ਤੂੰ ਤਾਂ ਸਾਰਾ ਦਿਨ ਕੰਮ ਕੰਮ ਦੱਸ ਕੇ ਜਾਨ ਦੇ ਦੇ।
ਕਿਵੇਂ ਚਾਚੀ, ਅੰਦਰ ਆ ਕੇ ਬੈਠ ਗਈ ਕਿ ਬਾਹਰ ਬਾਹਲੀ ਧੁੱਪ ਲੱਗਣ ਲੱਗ ਗਈ?
ਬਾਹਲੀ ਧੁੱਪ ਲੱਗੀ ਮੈਨੂੰ ਤਾਂ ਉੱਥੇ ਬੈਠੀ ਨੂੰ ਐ ਗਰਮੈਸ਼ ਆਵੇ।
ਹੋਰ ਬਾਹਲੀ ਕਰੜੀ ਧੁੱਪ ਅੱਜ ਤਾਂ।
ਹਾਂ, ਅੱਜ ਤਾਂ ਬੈਠਿਆ ਨਹੀਂ ਜਾਂਦਾ ਧੁੱਪੇ।
ਅੱਛਾ।
ਤੇ ਨਿਬੜ ਗਿਆ ਕੰਮ?
ਹਾਂ ਹਾਂ, ਕੰਮ ਤਾਂ ਸਾਰੇ ਨਿਬੇੜ ਲਿਆ। ਮੈਂ ਬਾਹਰ ਦੇਖਿਆ ਤੁਹਾਨੂੰ, ਤੁਸੀਂ ਬਾਹਰ ਹੈ ਨਹੀਂ, ਫਿਰ ਮੈਂ ਕਿਹਾ ਚਲ ਅੰਦਰ ਬੈਠੇ ਹੋਣੇ ਆ।
ਮੈਂ ਇੱਥੇ ਆ ਕੇ ਬਹਿ ਗਈ, ਫਿਰ ਮੈਂ ਕਿਹਾ ਚੱਲ ਉੱਥੇ ਕਿੱਥੇ ਧੁੱਪੇ ਲੋਟ ਨਹੀਂ ਜਾਣੀ ਆਉਂਦਾ ਬਹਿ ਕੇ।
ਹਾਂ ਹਾਂ, ਮੈਂ ਨਾ ਕੋਈ ਗੱਲ ਕਰਨੀ ਸੀਗੀ ਤੁਹਾਡੇ ਨਾਲ, ਤਾਂ ਹੀ ਤੁਹਾਨੂੰ ਲੱਭਦੀ ਫਿਰਦੀ ਸੀਗੀ।
ਕੀ ਗੱਲ ਹੈ ਪੁੱਤ ਇਹ ਜੀ? ਖੈਰ ਸੁੱਖ ਤਾਂ ਹੈ?
ਉਹ ਹਾਂ ਹਾਂ, ਸਾਰਾ ਕੁਝ ਖੈਰ ਸੁੱਖ ਆ।
ਹਾਂ।
ਮੈਂ ਤਾਂ ਆਪਣੇ ਦਿਓਰ ਦੀ ਗੱਲ ਕਰਨ ਆਈ ਸੀ।
ਕੀ ਗੱਲ ਕਰਦੀ ਸੀ?
ਉਹ ਨਾ ਮੇਰੀ ਸਹੇਲੀ ਆ ਨਾ ਜਿਹੜੀ, ਉਹਦੇ ਚਾਚੇ ਦੀ ਕੁੜੀ ਆ, ਤੇ ਉਹ ਰਿਸ਼ਤੇ ਨੂੰ ਕਹਿੰਦੇ ਸੀਗੇ। ਉਹਨੇ ਮੈਨੂੰ ਫੋਨ ਕੀਤਾ ਸੀ, ਕਹਿੰਦੇ ਕੋਈ ਜੇ ਵਧੀਆ ਮੁੰਡਾ ਹੋਵੇ ਹਨਾ ਤਾਂ ਤੂੰ ਦੱਸ ਪਾਈ ਸਾਨੂੰ।
ਹੂੰ।
ਫਿਰ ਮੈਂ ਸੋਚਿਆ, ਮੈਂ ਕਿਹਾ ਆਪਣੇ ਕਕਨ ਨਾਲੋਂ ਵਧੀਆ ਕੌਣ ਹੋ ਸਕਦਾ, ਨਾਲੇ ਆਪਾਂ ਉਹਨਾਂ ਦਾ ਰਿਸ਼ਤਾ ਕਰਨ ਨੂੰ ਵੀ ਫਿਰਦੇ ਆ, ਵੀ ਜੇ ਆਪਾਂ ਇਹਦੀ ਗੱਲ ਤੋਰ ਗਏ ਉੱਥੇ।
ਚੱਲ ਪੁੱਤ, ਗੱਲ ਤਾਂ ਕੋਈ ਨਹੀਂ, ਤੋਰ ਲਾ। ਉਹ ਤਾਂ ਦੇਖ ਤੇਰੀ ਮਾਸੀ ਨਹੀਂ ਆਖਿਆ ਹੋਇਆ ਆਪਾਂ ਨੂੰ।
ਅੱਛਾ।
ਤੇ ਪਰ ਆਏ ਆ ਵੀ ਕੁੜੀ ਕਿਵੇਂ ਕੁਛ ਹੈ, ਕੋਈ ਘਰੋਂ ਕਹੇ ਜਾ ਵੀ ਪਰਿਵਾਰ ਹੈ?
ਕੁੜੀ ਨਾ ਵਿਚਾਰੀ ਕੱਲੀ ਕੱਲੀ ਆ, ਕੋਈ ਮਤਲਬ ਹੋਰ ਭੈਣ ਭਰਾ ਨਹੀਂ ਹੈਗਾ ਤੇ ਪਿਓ ਵੀ ਨਹੀਂ ਹੈਗਾ ਸਿਰ ਤੇ, ਮਾਂ ਨੇ ਪਾਲੀ ਹੋਈ ਆ ਤੇ ਗਰੀਬ ਹੀ ਆ, ਘਰੋਂ ਤਾਂ ਠੀਕ ਠਾਕ ਜੇ ਆ।
ਹਾਂ।
ਮੈਂ ਆਖਿਆ ਨਾ ਜਿਹੜੀਆਂ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਉਹ ਸਿਆਣੀਆਂ ਹੁੰਦੀਆਂ ਨੇ ਹੈ, ਬਾਕੀ ਪੜ੍ਹੀ ਲਿਖੀ ਵੀ ਆ ਹੈ, ਨਾਲੇ ਘਰ ਦਾ ਸਾਰਾ ਕੰਮ ਜਾਣਦੀ ਆ।
ਬਸ ਪੁੱਤ, ਕੁੜੀ ਹੋਵੇ ਤੇਰੇ ਵਰਗੀ ਨਰਮ ਤੇ ਜਿਹੜੀ ਘਰ ਦਾ ਕੰਮ ਕਰੇ, ਇਹ ਨਾ ਹੋਵੇ ਵੇਖ ਅਸੀਂ ਕਿੱਦੇ ਦੀਆਂ ਇਕੱਠੀਆਂ ਦਰਾਣੀ ਜਠਾਣੀ ਵੀ ਆ ਕੇ ਆਪਾਂ ਨੂੰ ਅੱਡ ਕਰਦੇ। ਹੁਣ ਤੂੰ ਵੀ ਵਧੀਆ ਸਾਡੇ ਵਿੱਚ ਉਹੋ ਜਿਹੀ ਰਚ ਮਿਚ ਗਈ।
ਨਾ ਨਾ, ਕੁੜੀ ਤਾਂ ਮੈਂ ਅੱਖੀ ਦੇਖੀ ਹੋਈ ਆ ਨਾ, ਮੈਂ ਤਾਂ ਹੀ, ਨਹੀਂ ਤਾਂ ਮੈਂ ਕਹਿੰਦੀ ਨਹੀਂ ਸੀਗੀ ਜੇ ਮੈਂ ਅੱਖੀ ਨਾ ਦੇਖੀ ਹੁੰਦੀ। ਜਮੀ ਭੋਲੀ ਜੀ ਆ ਕੁੜੀ ਤਾਂ ਵਿਚਾਰੀ, ਜਿਵੇਂ ਆਪਾਂ ਕਹਾਂਗੇ ਉਵੇਂ ਮਗਰ ਲੱਗ ਜੂਗੀ ਆਪਣੇ।
ਚੱਲ ਕੋਈ ਨਹੀਂ, ਰਿਸ਼ਤਾ ਤਾਂ ਫਿਰ ਇੱਕ ਪਾਸੇ ਤਾਂ ਆਪਾਂ ਲਾਵਾਂਗੇ ਹੀ, ਚੱਲ ਨਾਲੇ ਆਪ ਸੌ ਥਾਂ ਦੇਣਾ ਹੁੰਦਾ ਅਗਲਾ ਰਿਸ਼ਤਾ।
ਹੈਂ।
ਤੇ ਵੀ ਤੇਰੀ ਮਾਸੀ ਨੇ ਵੀ ਦੇਖ ਉਧਰ ਗੱਲ ਤੋਰ ਛੱਡੀ, ਉਹ ਕੁੜੀ ਤਾਂ ਥੋੜੀ ਜਿਹੀ ਕਰਦਾ ਕਣਾ ਕੁਣੀ ਜੀ ਕਿ ਉਹ ਕੁੜੀ ਇਹਨੇ ਦੇਖੀ ਹੈ ਛੋਟੀ ਹੁੰਦੀ ਵੀ ਸੋਹਣੀ ਘੱਟ ਆਏ ਆ ਉਹ ਹੈ, ਤੇ ਤੂੰ ਦੇਖ ਨੀ ਭਾਈ ਜੇ।
ਅੱਛਾ। ਨਹੀਂ, ਕੁੜੀ ਤਾਂ ਬਥੇਰੀ ਸੋਹਣੀ, ਆਪਣੇ ਕਕਨ ਨਾਲ ਪੂਰੀ ਜਚੂਗੀ ਕੁੜੀ ਤਾਂ।
ਬਸ ਤੇਰੀ ਦਰਾਣੀ ਤੇਰੇ ਵਰਗੀ ਹੋਵੇ, ਜੇ ਜੀ ਤੂੰ ਸੋਹਣੀ ਉਹੋ ਜੀ ਸਾਨੂੰ ਉਹ ਸੋਹਣੀ ਚਾਹੀਦੀ ਆਏ ਨਾ ਹੋਵੇ ਵੀ ਤੂੰ ਇੰਨੀ ਸੋਹਣੀ ਉਹ ਕਸੋਵਲੀ ਆ ਜੇ, ਦੋਨਾਂ ਦੀ ਜੋੜੀ ਸੋਹਣੀ ਲੱਗਣੀ ਜਾਂਦੀਆਂ।
ਨਾ ਨਾ। ਨਾ ਨਾ, ਕੁੜੀ ਤਾਂ ਬਥੇਰੀ ਸੋਹਣੀ ਆ, ਮੇਰੇ ਨਾਲ ਖੜੀ ਪੂਰੀ ਜਚੂਗੀ ਉਹ।
ਬਸ ਹਾਂ, ਤੇਰੇ ਨਾਲ ਖੜੀ ਜੱਚਣੀ ਚਾਹੀਦੀ, ਬਾਕੀ ਕਾ ਕਹਿਣਾ ਤੈਨੂੰ ਪਤਾ ਹੀ ਹੈ ਦੇਖਿਆ।
ਹਾਂ, ਕਕਨ ਨੂੰ ਤਾਂ ਮੈਂ ਆਪੇ ਮਨਾ ਲੂੰਗੀ, ਉਹਦੇ ਨਾਲ ਗੱਲ ਕਰ ਲੂੰਗੀ, ਉਹ ਮੰਨ ਜੂਗਾ।
ਚਲੋ ਉਹ ਤਾਂ ਹੁਣ ਆਪੇ ਉਹਨੂੰ ਤਾਂ ਮਨਾ ਲਈ, ਤੇ ਬਸ ਤੂੰ ਆਪ ਦੇਖ ਲੈ ਪੁੱਤ, ਜ਼ਿੰਮੇਵਾਰੀ ਤੇਰੀ ਹੈ, ਕੁੜੀ ਤੇਰੇ ਵਰਗੀ ਕੰਮ ਵਾਲੀ ਹੋਵੇ ਤੇ ਸਿਆਣੀ ਹੋਵੇ, ਜਿਹੜੀ ਆਪਣਾ ਪਰਿਵਾਰ ਆਈਂ ਜੋੜ ਕੇ ਰੱਖੇ ਜਿਵੇਂ ਆਪਾਂ ਜੋੜ ਰੱਖੇ।
ਨਾ ਨਾ, ਕੁੜੀ ਤਾਂ ਸਾਰਾ ਕੰਮ ਜਾਣਦੀ, ਚੁੱਲ੍ਹੇ ਚੌਂਕੇ ਦਾ, ਕੱਪੜੇ ਲੀੜੇ ਦਾ, ਜਿਹੋ ਜਿਹਾ ਮਰਜ਼ੀ ਕੰਮ ਕਰਾ ਲਓ ਉਹ ਤੋਂ। ਉਹਦੀ ਮਾਂ ਨੇ ਸਾਰਾ ਕੰਮ ਉਹਨੂੰ ਸਿਖਾਇਆ ਹੋਇਆ ਦਾ, ਨਾਲ ਦੋਨੇ ਮਾਵਾਂ ਧੀਆਂ ਨੇ ਸਾਰੀ ਜ਼ਿੰਦਗੀ ਵਿਚਾਰੀਆਂ ਨੇ ਆਈ ਆਪਦੇ ਕੰਮਾਂ ਕਾਰਾਂ 'ਚ ਹੀ ਕੱਢੀ ਆ।
ਚੱਲ ਦੇਖ ਲੈ ਫਿਰ, ਕਈ ਵਾਰੀ ਐਂ ਵੀ ਹੁੰਦਾ ਨਾ ਜੇ ਵੀ ਕੋਈ ਕਿਸੇ ਦਾ ਨਹੀਂ ਡਰ ਹੁੰਦਾ ਵਿੱਚ ਕੁੜੀਆਂ ਐਂ ਵੀ ਹੋ ਜਾਂਦਾ ਪੁੱਤ, ਉਹ ਤੂੰ ਇਹੋ ਜਿਹੀਆਂ ਗੱਲਾਂ ਦੀ ਗੌਰ ਕਰੀ।
ਨਹੀਂ, ਐ ਤਾਂ ਚਾਚੇ ਤਾਇਆਂ ਦਾ ਪੂਰਾ ਡਰ ਆ ਉਹਨੂੰ ਆਪਦਿਆਂ ਦਾ। ਐ ਤਾਂ ਚਾਚੇ ਤਾਏ ਸਾਰਾ ਟੱਬਰ ਆ, ਨਾਨਕੇ ਵੀ ਐ ਤਾਂ ਚਾਚੇ ਤਾਏ ਹੈਗੇ ਆ, ਐ ਤਾਂ ਸਾਰੇ ਹੀ ਆ, ਪਰ ਫਿਰ ਵੀ ਵਿਚਾਰੇ ਚਲੋ ਜਦੋਂ ਆਪ ਪਿਓ ਪਿਓ ਹੀ ਹੁੰਦਾ, ਭੈਣ ਭਰਾ ਭੈਣ ਭਰਾ ਹੀ ਹੁੰਦਾ ਚਾਚੀ, ਹਨਾ।
ਹਾਂ, ਭੈਣ ਭਰਾ ਭੈਣ ਭਰਾ ਹੀ ਹੁੰਦਾ, ਸਹੀ ਗੱਲ। ਤੂੰ ਆਈਂ ਕਰ ਲੈ ਪੁੱਤ, ਕੋਈ ਨੀ ਗੱਲਬਾਤ ਕਰ ਲਾ, ਫਿਰ ਇੱਕ ਦਿਨ ਦੇਖਾ ਦੇਖੀ ਤਾਂ ਰੱਖਦੀ, ਹਜੇ ਆਪਣੀ ਉਧਰ ਕਿਹੜਾ ਪੱਕੀ ਗੱਲ ਹੋਈ ਹੈ ਮਾਸੀ ਕੰਨੀ ਤੇਰੀ ਕੰਨੀ।
ਹਮ। ਹਾਂ, ਪਰ ਮਾਸੀ ਗੁੱਸਾ ਨਾ ਕਰੇ ਹਨਾ।
ਨਹੀਂ ਚੱਲ ਗੁੱਸਾ ਨਾ ਕਰੂਗੀ, ਆਪਾਂ ਫਿਰ ਕਹਿ ਦੇ ਵੀ ਭਾਈ ਜਿਹੜਾ ਸਾਡੇ ਪਹਿਲਾਂ ਆ ਗਿਆ ਉਹ ਕਰ ਗਿਆ। ਹੁਣ ਐਂ ਥੋੜੀ ਹੈਗਾ ਵੀ ਹੁਣ ਉਹ ਇੱਕ ਵਾਰੀ ਦੇਖ ਕੇ ਜਾਣਗੇ ਕਿ ਦੋ ਵਾਰੀ ਦੇਖਣਗੇ ਰਿਸ਼ਤਾ, ਜਿਹੜਾ ਕਿਸੇ ਦੇ ਫਿੱਟ ਆ ਗਿਆ, ਬਾਕੀ ਜਿੱਥੇ ਸੰਯੋਗ ਆ ਉੱਥੇ ਮਿਲਣੇ ਆ।
ਹਾਂ ਚੱਲ
ਐਂ ਕਿਸੇ ਦੇ ਕੋਈ ਗੁੱਸੇ ਗਿਲੇ ਨਾਲ ਨਹੀਂ ਹੁੰਦਾ।
ਫਿਰ ਆਪਾਂ ਐਂ ਕਰਾਂਗੇ ਮਾਸੀ, ਆਪਾਂ ਮੈਂ ਗੱਲ ਕਰ ਲੈਣੀ, ਆਪਾਂ ਕੱਲ ਨੂੰ ਦੇਖਾ ਇੱਕ ਵਾਰੀ ਤੁਸੀਂ ਕੁੜੀ ਦਿਖਾ ਲਿਆਉਂਗੀ ਮੈਂ ਤੁਹਾਨੂੰ ਜਾ ਕੇ ਹਨਾ, ਘਰ ਬਾਰ ਦੇਖ ਆਵਾਂਗੇ ਆਪਾਂ ਜਾ ਕੇ।
ਹਾਂ ਚੱਲ ਵੜਾਂਗੇ, ਚੱਲ ਹਾਂ ਐਂ ਕਰ ਲਾ, ਤੂੰ ਗੱਲ ਕਰ ਲਗਾ।
ਹੈਂ
ਹਾਂ ਆਪਣੇ ਮੇਰੇ ਕੰਨੋਂ ਤਾਂ ਕਦੋਂ ਮਰਜੀ ਉਹਨੂੰ ਮਨਾ ਲਾ, ਬਸ ਜਦੋਂ ਉਹ ਮੰਨ ਪਏ ਮੈਨੂੰ ਤਾਂ ਉਹਦੀ ਲੈ ਜੀ, ਮੈਂ ਕੀ ਕਰਨਾ।
ਠੀਕ ਹੈ ਚਾਚੀ, ਬਸ ਠੀਕ ਹੈ ਚਾਚੀ, ਮੈਂ ਕਰ ਲੈਣੀ ਗੱਲ। ਚੰਗਾ
ਹਾਂ ਚੰਗਾ ਪੁੱਤ। ਚੱਲ ਇਹਦੇ ਵਰਗੀ ਕੁੜੀ ਹੋਵੇ, ਆਏਂ ਨਾ ਹੋਵੇ ਕਿੱਥੇ ਆਉਣ ਸਾਰ ਸਾਡੇ ਭਾਂਡੇ ਖਲਿਆਰ ਦੇ। ਬਸ ਸਾਡਾ ਤਾਂ ਕਿੱਦੇ ਦਾ ਥਵਾਕ ਹੈ, ਜੇ ਸਾਡਾ ਥਵਾਕ ਸੀ ਤਾਂ ਸਭ ਕੁਝ ਬਣੀ ਜਾਂਦਾ। ਚੱਲ ਦੇਖ ਲੂਗੀ, ਸਿਆਣੀ ਹੈ, ਇਹ ਕਿਹੜਾ ਕੋਈ ਨਿਆਣੀ ਹੈ।
ਹੋ ਗਿਆ ਕੰਮ।
ਕੀ ਹੋ ਗਿਆ ਹੈ? ਇੰਨੀ ਖੁਸ਼ ਹੁੰਦੀ ਹੋਣੀ ਹੈ?
ਕੁਛ ਨਹੀਂ, ਬਸ ਕੰਮ ਤਾਂ ਹੋ ਗਿਆ ਨਾ, ਕਰਨ ਗਈ ਸੀ।
ਕੀ ਕੰਮ ਕਰਤਾ ਮੈਨੂੰ ਤਾਂ ਦੱਸ ਦੇ।
ਗਗਨ ਦੇ ਰਿਸ਼ਤੇ ਦੀ ਗੱਲ ਕਰਕੇ ਆਈ ਹਾਂ ਚਾਚੀ ਨਾਲ, ਚਾਚੀ ਮੰਨ ਗਈ।
ਰਿਸ਼ਤੇ ਦੀ ਗੱਲ ਮੈਨੂੰ ਤਾਂ ਕੋਈ ਕੰਨੋਂ ਕੰਨ ਨਹੀਂ ਖਬਰ। ਚਾਚੀ ਮੰਨ ਵੀ ਗਈ ਹੈ, ਮੈਨੂੰ ਦੱਸਿਆ ਨਹੀਂ, ਚਾਚੀ ਨਾਲ ਗੱਲ ਪਹਿਲਾਂ ਕਰ ਲਈ।
ਹੌਲੀ ਬੋਲੋ, ਮੈਨੂੰ ਤਾਂ ਗਗਨ ਨੇ ਕਿਹਾ ਸੀਗਾ, ਗਗਨ ਕਿਸੇ ਕੁੜੀ ਨੂੰ ਪਸੰਦ ਕਰਦਾ, ਮੈਨੂੰ ਕਹਿੰਦਾ ਭਾਬੀ ਮੰਮੀ ਨਾਲ ਤੂੰ ਗੱਲ ਕਰ, ਤੇ ਫਿਰ ਮੈਂ ਤਾਂ ਉਹ ਗੱਲ ਕਰਕੇ ਆਈ ਹਾਂ।
ਹੂੰ।
ਚਾਚੀ ਨੂੰ ਝੂਠ ਮਾਰਿਆ ਮੈਂ ਕਿਹਾ ਮੇਰੀ ਸਹੇਲੀ ਦੀ ਚਾਚੀ ਦੀ ਕੁੜੀ ਆ ਮੈਂ ਕਿਹਾ, ਤੇ ਚਾਚੀ ਕਹਿੰਦੀ ਕੋਈ ਗੱਲ ਨਹੀਂ, ਤੇ ਕੱਲ ਨੂੰ ਦੇਖ ਆਵਾਂਗੇ ਘਰ ਬਾਹਰ ਜਾ ਕੇ।
ਤੂੰ ਪਰਿਵਾਰ ਦੇਖਿਆ ਉਹਨਾਂ ਦਾ? ਹੂੰ।
ਨਹੀਂ ਕੁੜੀ ਫੋਨ ਤੇ ਦੇਖੀ ਸੀ ਮੈਂ ਤਾਂ, ਹਾਂ ਜਾਣਦੀ ਤਾਂ ਮੈਂ ਵੀ ਨਹੀਂ, ਇਕੱਲੀ ਮਾਂ ਹੀ ਮਾਂ ਉਹਦੇ ਵਿਚਾਰੇ ਦੇ।
ਚੱਲ ਮਾਂ ਤਾਂ ਹੈਗੀ ਹੈ, ਜ਼ਿਆਦਾ ਪਤਾ ਕਹਿਣਾ ਚੱਲ ਠੀਕ ਹੈ ਵਧੀਆ ਕੋਈ ਗੱਲ ਨਹੀਂ ਰਿਸ਼ਤਾ ਹੋ ਜੇ, ਪਰ ਗੱਲ ਤਾਂ ਗੱਲ ਦੀ ਹੈ ਨਾ। ਤੂੰ ਪਰਿਵਾਰ ਨੂੰ ਮਿਲੀ ਨਹੀਂ ਉਹਦੇ ਨੂੰ, ਠੀਕ ਹੈ ਨਾ, ਕੁੜੀ ਦੇ ਨੇਚਰ ਬਾਰੇ ਜਾਣਦੀ ਹੈ। ਅੱਜ ਤੂੰ ਉਹਨਾਂ ਦੇ ਰਿਸ਼ਤੇ ਕਰਵਾਉਣ ਨੂੰ ਕਰੀ ਜਾਂਦੀ ਹੈ ਨਾ, ਗੱਲਬਾਤ ਕਰੀ ਜਾਂਦੀ ਹੈ, ਹਾਮੀ ਵੀ ਭਰੀ ਜਾਂਦੀ ਹੈ, ਠੀਕ ਹੈ। ਕੱਲ ਨੂੰ ਜੇ ਕੋਈ ਊਚ ਨੀਚ ਹੋ ਗਈ ਫੇਰ ਕੌਣ ਜ਼ਿੰਮੇਵਾਰ ਆ ਉੱਥੇ?
ਊਚ ਨੀਚ ਕੀ ਹੋ ਜੂਗੀ, ਕੁੜੀਆਂ ਵਰਗੀ ਕੁੜੀ ਆ ਉਹ, ਦੱਸ।
ਓਹੋ ਕੁੜੀਆਂ ਵਰਗੀ ਦਾ ਕੁੜੀ ਆ ਹੁਣ ਸੌ। ਹੁਣ ਆਹ ਦੇਖ ਲੈ ਤੂੰ ਆਪਣੇ ਗੁਆਂਢੀਆਂ ਦੀ ਜਿਹੜੀ ਬਹੂ ਆ, ਉਹ ਵੀ ਤਾਂ ਦੇਖ ਕੇ ਉਹਨਾਂ ਨੇ ਚੰਗਾ ਰਿਸ਼ਤਾ ਹੀ ਲਿਆ ਸੀ ਕਿ ਮੈਂ ਜਲੂਸ ਕੱਢਦੀ ਆ, ਰੋਟੀ ਨਹੀਂ ਦਿੰਦੀ। ਮਾਤਾ ਕੋਲੇ ਆ ਕੇ ਬਹਿੰਦੀ ਆ ਨਾ ਰੋਜ਼ ਆ ਕੇ ਉਹ, ਹੈਂ ਕਿੰਨੇ ਦੁੱਖ ਸੁਣਾਉਂਦੀ ਆ, ਸਾਰਾ ਕੁਝ ਦੇਖੀ ਤਾਂ ਜਾਂਦੇ ਆ ਆਪਾਂ।
ਫਿਰ ਹੁਣ ਕੀ ਕਰਾਂ, ਹੁਣ ਤਾਂ ਮੈਨੂੰ ਜੋ ਗਗਨ ਮੇਰੇ ਮਗਰ ਹੀ ਪਿਆ ਹੋਇਆ, 2 ਮਿੰਟ ਬਾਅਦ ਆ ਜਾਂਦਾ ਭਾਬੀ ਕਰ ਲੈ ਗੱਲ।
ਤੂੰ ਐਂ ਤਾਂ ਕਹਿ ਦਿੰਦੀ ਨਾ ਵੀ ਕੋਈ ਨਹੀਂ ਮੈਂ ਤੇਰੇ ਬਾਈ ਨਾਲ ਗੱਲ ਕਰੂੰਗੀ ਫਿਰ ਦੇਖੂੰਗੀ, ਤੂੰ ਸਿੱਧਾ ਹੀ ਜਾ ਕੇ ਚਾਚੀ ਨੂੰ ਗੱਲ ਦੱਸਦੀ।
ਤੁਸੀਂ ਘਰੇ ਤਾਂ ਵੜਦੇ ਨਹੀਂ ਹੈਗੇ, ਤੁਹਾਡੇ ਨਾਲ ਕੀ ਗੱਲ ਕਰਾਂ ਮੈਂ।
ਯਾਰ ਮੈਂ ਫਿਰ ਕੋਈ ਗੱਲ ਨਹੀਂ, ਆਥਣੇ ਤਾਂ ਘਰੇ ਹੀ ਆਉਣਾ ਸੀ ਜੇ ਮੈਂ ਤੜਕੇ ਕੰਮ ਜਾ ਵੜਿਆ ਕਿਸੇ ਪਾਸੇ।
ਫਿਰ ਹੁਣ ਤਾਂ ਮੈਂ ਕਰ ਲਈ ਗੱਲ, ਮੈਂ ਕਿਹਾ ਚੱਲ ਫਿਰ ਕੀ ਹੁੰਦਾ, ਮੈਂ ਕਿਹਾ ਚੱਲ ਜੇ ਉਹਨੂੰ ਕੁੜੀ ਨੂੰ ਪਿਆਰ ਕਰਦਾ ਉਹ ਹਨਾ, ਕਹਿੰਦਾ ਭਾਬੀ ਉਹਦਾ ਰਿਸ਼ਤਾ ਕਿਤੇ ਹੋਰ ਕਰਦੇ ਆ, ਵੀ ਤੂੰ ਛੇਤੀ ਗੱਲ ਕਰ ਘਰੇ।
ਹੂੰ। ਕਮਾਲ ਹੋ ਗਈ ਯਾਰ ਫਿਰ। ਇਹੋ ਜਿਹਾ ਉਹ ਪਿਆਰ ਕਰਦੀ ਆ ਵੀ ਜਿਹੜਾ ਉਹਦੇ ਘਰ ਦੇ ਰਿਸ਼ਤਾ ਕਿਸੇ ਹੋਰ ਪਾਸੇ ਕਰੀ ਨਾ, ਇੱਥੇ ਉੱਥੇ ਆਪਦੇ ਘਰ ਦਾ ਨੂੰ ਵੀ ਭੜਕਾ ਸਕਦੀ ਉਹ ਹੈਂ।
ਫਿਰ ਹੁਣ ਕੀ ਨਹੀਂ ਐ ਤਾਂ ਢਕਾਈ ਜਾਂਦੀ ਆ ਉਹ।
ਹਾਂ।
ਮੈਂ ਕਹਿੰਦੀ ਹਾਂ ਚੱਲ ਵੀ ਆਪਾਂ ਕਿਹੜਾ ਪੱਕੀ ਗੱਲ ਕੀਤੀ ਆ, ਕੱਲ ਨੂੰ ਜਾ ਕੇ ਹੁਣ ਮੈਂ ਚਾਚੀ ਨੂੰ ਕਿਹਾ ਵੀ ਕੱਲ ਨੂੰ ਘਰ ਬਾਰ ਦੇਖ ਆਵਾਂਗੇ ਆਪਾਂ ਜਾ ਕੇ। ਹੁਣ ਜਦੋਂ ਕੱਲ ਨੂੰ ਅਸੀਂ ਜਾਵਾਂਗੇ ਘਰ ਬਾਰ ਦੇਖਿਆ,
ਘਰ ਬਾਰ ਤੁਸੀਂ ਕਿਵੇਂ ਦੇਖੋਗੇ ਕੋਈ ਜਦੋਂ ਵਿੱਚ ਵਿਚੋਲਾ ਨਹੀਂ ਕੋਈ ਲੈਣਾ ਨਹੀਂ ਦੇਣਾ।
ਮੈਂ ਹੈਗੀ ਤਾਂ ਹਾਂ,
ਤੈਨੂੰ ਕੀ ਜਾਣਦੀ ਆ ਉਹ ਕੁੜੀ?
ਫਿਰ ਗਗਨ ਜਾਣ ਪਛਾਣ ਕਰਾ ਦੂਗਾ।
ਨਾ ਉਹਦੇ ਗਗਨ ਦਾ ਕਰਾ ਦੂ, ਗਗਨ ਕੁੜੀ ਨਾਲ ਕਰਾ ਦੂ, ਉਹਦੇ ਘਰ ਦੇ ਨਾਲ ਤਾਂ ਨਹੀਂ ਕਰਾ ਸਕਦਾ। ਐਵੇਂ ਕੁੱਟ ਖਾ ਕੇ ਆ ਜਾਓਗੇ ਉੱਥੋਂ। ਗੱਲ ਸੁਣ ਲੈ ਮੇਰੀ ਵੀ ਵਿਚੋਲਾ ਚੱਜ ਦਾ ਪਾਉਣਾ ਪਊ ਉਹਨਾਂ ਦੇ ਪਿੰਡ ਦਾ ਭਾਲ ਕੇ ਆਏ। ਹੁਣ ਤੂੰ ਇੱਥੋਂ ਤੀਜੇ ਪਿੰਡੋਂ ਜਾ ਕੇ ਕਿਵੇਂ ਜਾ ਕੇ ਰਿਸ਼ਤਾ ਕਰਵਾ ਦੇਂਗੀ ਉੱਥੇ? ਉਹ ਕਹਿਣਗੇ ਸੋਨੂੰ ਕਿਹਨੇ ਦੱਸ ਪਈ ਆ, ਕੌਣ ਤੁਸੀਂ?
ਕੁੜੀ ਨੇ ਗੱਲ ਕਰ ਲਈ ਘਰੇ, ਕੁੜੀ ਨੇ ਕਰ ਲਈ ਗੱਲ, ਉਹਦੀ ਮਾਂ ਕਹਿੰਦੀ ਕੋਈ ਗੱਲ ਨਹੀਂ, ਉਹ ਵੇਖਣ ਆ ਜਾਣ ਘਰ ਬਾਰ।
ਹੂੰ। ਅੱਛਾ।
ਹਾਂ।
ਚਲ ਠੀਕ ਆ ਫਿਰ, ਦੇਖ ਲਓ ਯਾਰ ਜਿਵੇਂ ਤੁਹਾਨੂੰ ਠੀਕ ਲੱਗਦਾ।
ਸੱਚ ਅੱਜ ਮੰਮੀ ਵੀ ਆਈ ਸੀਗੀ ਵਿਚਾਰੀ, 2 ਘੰਟੇ ਆ ਕੇ ਤੁਹਾਨੂੰ ਉਡੀਕ ਕੇ ਮੁੜ ਗਈ, ਨਾਲੇ ਇੰਨੇ ਫੋਨ ਕੀਤੇ, ਤੁਸੀਂ ਫੋਨ ਵੀ ਨਹੀਂ ਚੱਕਿਆ ਮੇਰਾ।
ਹੂੰ। ਅੱਛਾ, ਫਿਰ ਤੂੰ ਰੱਖ ਲੈਂਦੀ ਮੰਮੀ ਨੂੰ ਅੱਜ ਜੇ ਮੈਂ ਕੰਮ ਤੇ ਸੀਗਾ ਯਾਰ, ਤੂੰ ਕਮਾਲ ਕਰਦੀ ਆ ਜਮੀ ਹੈ, ਤੋਰ ਵੀ ਦਿੱਤਾ।
ਮੈਂ ਤਾਂ ਕਿਹਾ ਸੀਗਾ ਮੰਮੀ ਤੁਸੀਂ ਰਹਿ, ਮੰਨੀ ਨਹੀਂ, ਕਹਿੰਦੀ ਤੇਰਾ ਵੀਰਾ ਇਕੱਲਾ ਘਰੇ, ਕਹਿੰਦੀ ਕੋਈ ਰੋਟੀ ਪਾਣੀ ਵਾਲਾ ਪਕਾਉਣ ਵਾਲਾ ਨਹੀਂ ਹੈਗਾ, ਮੈਨੂੰ ਤਾਂ ਜਾਣਾ ਹੀ ਪਊਗਾ।
ਪਰ 2 ਘੰਟਿਆਂ ਦਾ ਦੱਸ ਕੀ ਆਉਣ ਸੀ?
ਤੁਹਾਨੂੰ ਫੋਨ ਕੀਤੇ ਸੀਗੇ ਇੰਨੇ, ਤੁਸੀਂ ਕਿਹੜਾ ਫੋਨ ਚੱਕਦੇ ਹੋ?
ਯਾਰ ਨਹੀਂ ਪਤਾ ਲੱਗਿਆ, ਸਾਇਲੈਂਟ ਸੀਗਾ ਫੋਨ।
ਹਾਂ, ਤੁਸੀਂ ਐਂ ਕਰਦੇ ਹੁੰਦੇ, ਘਰੇ ਕੋਈ ਐਮਰਜੈਂਸੀ ਪੈ ਜੇ ਫੋਨ ਨਾ ਚੱਕਿਓ ਚੰਗਾ ਤੁਸੀਂ।
ਇੱਧਰਲੀ ਮਾਤਾ ਦੇ ਵੀ ਫੋਨ ਆਏ ਪਏ ਹੈਗੇ, ਪਤਾ ਨਹੀਂ ਮਾਮਾ ਕਿਵੇਂ ਹੋਊ ਕਿਵੇਂ ਨਹੀਂ।
ਮੈਂ ਹੋਈ ਸੀ ਗੱਲ ਮੇਰੀ, ਕਹਿੰਦੀ ਹੁਣ ਤਾਂ ਫਰਕ ਆ ਅੱਗੇ ਨਾਲੋਂ, ਕਹਿੰਦੀ ਅੱਗੇ ਤਾਂ ਜਮਾਂ ਹੀ ਬੋਲਣੋਂ ਹਟ ਗਿਆ ਸੀਗਾ, ਹੁਣ ਤਾਂ ਕਹਿੰਦੀ ਮਾੜਾ ਮੋਟਾ ਬੋਲਦਾ ਕਹਿੰਦੀ।
ਹੈਂ? ਹੈਂ?
ਹਾਂ।
ਚਲ ਕੋਈ ਨੀ, ਲੈ ਕੇ ਆਉਣਾ ਪਊ ਪਤਾ ਵੀ ਉੱਧਰ ਵੀ ਜਾਣਾ ਪਊਗਾ। ਤੂੰ ਹੁਣ ਇੱਧਰ ਦੀ ਖਿੱਚ ਕਰ ਲਈ ਵਿੱਚ ਯਾਰ, ਪਹਿਲਾਂ ਉੱਧਰ ਜਾ ਕੇ ਆਉਣਾ ਸੀਗਾ, ਉਹ ਜ਼ਰੂਰੀ ਸੀ।
ਹਾਂ, ਕੋਈ ਨਾ ਜਾ ਆਵਾਂਗੇ ਅਸੀਂ ਸਵੇਰੇ ਸਵੇਰੇ ਉੱਧਰ ਜਾ ਆਵਾਂਗੇ, ਤੇ ਨਹੀਂ ਐਂ ਕਰਾਂਗੇ ਸਵੇਰੇ ਸਵੇਰੇ ਆਪਾਂ ਮਾਮੇ ਕੋਲ ਜਾ ਆਵਾਂਗੇ, ਆਥਣੇ ਜੇ ਉੱਧਰ ਕੋਲ।
ਹੱਥ ਨਹੀਂ ਜਾਂਦੇ ਹੁੰਦੇ ਕਾਰਜ ਦਾ ਕੰਮ ਕੋਈ ਹੱਥ ਨਹੀਂ ਕਰਕੇ ਹੁੰਦੇ, ਸਵੇਰੇ ਕਰੀਦਾ ਹੁੰਦਾ ਕੰਮ ਕਾਰਜ ਦਾ।
ਠੀਕ ਹੈ ਫਿਰ ਤੁਹਾਨੂੰ ਜ਼ਿਆਦਾ ਪਤਾ।
ਚੱਲ ਕੋਈ ਨਹੀਂ, ਲਿਆ ਚਾਹ ਪਾਣੀ ਲਿਆ ਦੇ ਯਾਰ ਅੰਦਰ।
ਜਦੋਂ ਵੇਖ ਲੜਦੇ ਰਹਿੰਦੇ ਆ, ਗੱਲ ਤਾਂ ਮੇਰੀ ਕੋਈ ਸੁਣਦੇ ਨਹੀਂ ਹੈਗੇ।
ਅੱਗ ਲਾਉਣਾ, ਜੇ ਤਾਂ ਧੁੱਪੇ ਬਹਿਨੇ ਆ ਤਾਂ ਗਰਮੀ ਲੱਗਦੀ ਐ, ਜੇ ਛਾਵੇਂ ਬਹਿ ਜਾਂਦੇ ਤਾਂ ਠੰਡ ਲੱਗਦੀ ਐ। ਮੌਸਮ ਹੀ ਇਹੋ ਜਿਹਾ ਹੋ ਗਿਆ, ਕਰੀਏ ਕੀ ਹੁਣ?
ਕੀ ਹੋ ਗਿਆ ਮੰਮੀ, ਕੱਲੀ ਰੌਲਾ ਪਾਈ ਜਾਂਦੀ ਐ?
ਨਹੀਂ, ਰੌਲਾ ਨਹੀਂ ਪੁੱਤ, ਮੈਂ ਐ ਕਹਿਨੀ ਆ, ਆਹ ਦੇਖ ਲੈ, ਐਤਕੀ ਤਾਂ ਠੰਡ ਜੀ ਨਹੀਂ ਪਈ।
ਹੂੰ।
ਜੇ ਤਾਂ ਧੁੱਪੇ ਬਹਿਨੇ ਆ ਗਰਮੀ ਲੱਗਣ ਲੱਗ ਜਾਂਦੀ ਐ, ਜੇ ਮੈਂ ਕਿਹਾ ਛਾਵੇਂ ਆਉਂਦੇ ਆ ਤਾਂ ਠੰਡ ਲੱਗਦੀ ਐ।
ਆਹੀ ਹਾਲ ਹੋਇਆ ਪਿਆ ਮੰਮੀ।
ਤੇ ਤੂੰ ਲਿਆ ਹੀ ਪਤਾ?
ਹਾਂ, ਮੈਂ ਤਾਂ ਪਤਾ ਲਿਆ ਹੀ, ਹੁਣ ਤਾਂ ਫਰਕ ਆ ਉਹਨੂੰ ਅੱਗੇ ਨਾਲੋਂ, ਠੀਕ ਹੈ, ਦਵਾਈ ਲਈ ਜਾਂਦੀ ਆ।
ਚੱਲ ਵਧੀਆ, ਠੀਕ ਹੋ ਜੇ ਵਿਚਾਰੀ।
ਹੋਰ ਠੰਡ ਜਿਹੀ ਲੱਗ ਗਈ ਉਹਨੂੰ।
ਹਾਂ, ਆਹ ਮੌਸਮ ਜਿਹਾ ਬਦਲਦਾ ਨਾ ਤਾਂ ਕਰਕੇ।
ਹਾਂਜੀ।
ਤੇ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ, ਤੇਰੀ ਨਾ ਚਾਚੀ ਆਈ ਸੀ ਅੱਜ ਫੇਰ।
ਹੂੰ। ਕੀ ਭਾਲਦੀ ਆ ਮੰਮੀ ਚਾਚੀ ਰੋਜ਼?
ਲੈ ਆ ਕਿ ਕੀ ਭਾਲਦੀ ਐ, ਤੇਰਾ ਰਿਸ਼ਤਾ ਲਿਜਾਣਾ ਉਹਨੇ।
ਮੈਂ ਚਾਚੀ ਨੂੰ ਕਿੰਨੇ ਵਾਰ ਮੈਂ ਆਪਣੇ ਜਵਾਬ ਦਿੱਤਾ ਵੀ ਚਾਚੀ ਹਜੇ ਮੈਂ ਪੜ੍ਹਨਾ, ਹਜੇ ਮੈਂ ਵਿਆਹ ਨਹੀਂ ਕਰਨਾ, ਫੇਰ ਤੇਰੇ ਕੋਲ ਆ ਜਾਂਦੀ ਹੈ ਮੇਰੇ ਪਿੱਛੋਂ।
ਪੁੱਤ, ਉਹ ਕਹਿੰਦੀ ਨਾ, ਕਹਿੰਦੀ ਮੇਰੇ ਰਿਸ਼ਤੇਦਾਰੀ 'ਚ ਐ, ਠੀਕ ਐ, ਜੇ ਕੋਈ ਆਪਦਾ ਕਰਾਵੇ ਤਾਂ ਪੁੱਤ ਨਿਸ਼ਾ ਹੁੰਦੀ ਐ, ਆਪਾਂ ਨੂੰ ਪਤਾ ਹੁੰਦਾ ਵੀ ਸਾਰਾ ਚੰਗੇ ਥਾਂ ਕਰਵਾਊਗੀ।
ਮੰਮੀ ਹਜੇ ਮੈਂ ਵਿਆਹ ਨਹੀਂ ਕਰਾਣਾ, ਮੇਰੀ ਪੜ੍ਹਾਈ ਪੂਰੀ ਹੋ ਜਾਂਦੇ ਫੇਰ ਕਰ ਦਿਓ।
ਦੇਖ ਲੈ ਪੁੱਤ, ਆ 4 ਰੁਪਈਏ ਮੈਂ ਤੇਰੇ ਵਾਸਤੇ ਜੋੜੇ ਐ, ਮੈਨੂੰ ਆਏ ਐ ਮੈਂ ਤੇਰਾ ਵਿਆਹ ਕਰਦਾ, ਚੱਲ ਮੈਂ ਨਿਫਰ ਫੰਡ ਹੋ ਜਾ, ਮੇਰੇ ਸਿਰ ਤੋਂ ਬੋਝ ਲੈ ਜੇ।
ਤੈਨੂੰ ਕੀ ਕਾਹਲੀ ਹੈ ਮੰਮੀ ਵਿਆਹ ਦੀ ਮੇਰੀ? ਮੁੜ ਕੇ ਕੱਲੀ ਰਹਿ ਜਾਏਂਗੀ, ਤੇਰੇ ਕੋਲ ਕੌਣ ਹੈ ਜਿਵੇਂ ਵਿਆਹ ਕੇ ਤੋਰਤੀ ਮੈਨੂੰ।
ਲੈ ਧੀਏ, ਹੈਂ ਸਾਲ ਨੂੰ ਵੀ ਮੈਂ ਕੱਲੀ ਨੇ ਰਹਿਣਾ, 6 ਮਹੀਨਿਆਂ ਨੂੰ ਵੀ ਮੈਂ ਕੱਲੀ ਨੇ ਰਹਿਣਾ।
ਕੋਈ ਨਾ ਮੰਮੀ, ਹਜੇ ਵਿਆਹ ਨਹੀਂ ਕਰਾਣਾ ਮੈਂ, ਬਸ ਗੱਲ ਤੁਹਾਨੂੰ ਕਹਿਤੀ, ਚਾਚੀ ਨੂੰ ਵੀ ਜਵਾਬ ਦੇ ਦੇ।
ਮੈਨੂੰ ਐਂ ਦੱਸ, ਕੋਈ ਹੋਰ ਗੱਲ ਤਾਂ ਨਹੀਂ?
ਨਹੀਂ ਨਹੀਂ ਮੰਮੀ, ਹੋਰ ਗੱਲ ਕੀ ਹੋਣੀ ਆ?
ਨਾ ਜਦੋਂ ਮੈਂ ਤੇਰੇ ਕੋਲੇ ਰਿਸ਼ਤੇ ਦੀ ਗੱਲ ਛੇੜਦੀ ਐ, ਉਹਦੀ ਤੂੰ ਮੈਨੂੰ ਜਵਾਬ ਦੇ ਦਿੰਦੀ ਐ।
ਉਹ ਮੰਮੀ, ਦੱਸਿਆ ਤਾਂ ਹੈਗਾ, ਪੜ੍ਹਾਈ ਕਰਕੇ ਮੋੜਦੇ ਜਿੰਨੇ ਵੀ ਰਿਸ਼ਤੇ ਮੋੜੇ ਨੇ।
ਗੱਲ ਸੁਣ ਪੁੱਤ, ਮੈਂ ਤੇਰੀ ਮਾਂ ਐ। ਕਹਿੰਦੇ ਹੁੰਦੇ ਮਾਂ ਨਾ ਧੀ ਦੀ ਸਾਰੀ ਰਮਜ ਸਮਝ ਲੈਂਦੀ ਐ ਵੀ ਇਹ ਕਿੱਥੇ ਬੋਲਦੀ ਐ।
ਮੰਮੀ, ਇੱਕ ਗੱਲ ਦੱਸਾਂ? ਮੈਂ ਨਾ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ ਤੇ ਵਿਆਹ ਵੀ ਮੈਂ ਤਾਂ ਉਹਦੇ ਨਾਲ ਹੀ ਕਰਵਾਉਣਾ।
ਕੀ ਕਿਹਾ? ਮੁੰਡੇ ਨੂੰ ਪਸੰਦ ਕਰਦੀ ਐ?
ਹਾਂ।
ਸ਼ਰਮ ਆਉਂਦੀ ਐ ਕਿ ਨਹੀਂ ਤੈਨੂੰ?
ਉਹ ਮੰਮੀ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੈਗਾ, ਘਰ-ਬਾਰ ਵਧੀਆ ਹੈਗਾ, ਨਾਲੇ ਆਪਣੀ ਕਾਸਟ ਦਾ, ਨਾਲੇ ਹੁਣ ਉਹਨੂੰ ਨੌਕਰੀ ਵੀ ਮਿਲ ਜੂਗੀ।
ਅੱਛਾ, ਚਾਰ ਗੱਲਾਂ ਮਾਰ ਲਈਆਂ, ਮੁੰਡਾ ਵਧੀਆ ਹੋ ਗਿਆ, ਨੌਕਰੀ ਮਿਲ ਜੂ, ਤੈਨੂੰ ਪੱਕਾ ਪਤਾ ਹੈ? ਤੂੰ ਉਹਦੇ ਕਾਗਜ਼ ਫਰੋਲ ਕੇ ਆਈ ਐ?
ਮੰਮੀ, ਮੈਨੂੰ ਪਤਾ ਨਾ, ਮੈਂ ਗੱਲ ਕਰਦੀ ਆ।
ਨਹੀਂ, ਆਹ ਜਿਹੜੇ ਅੱਜ ਕੱਲ ਦੇ ਮੁੰਡੇ ਗੱਲਾਂ ਗੁੱਲਾਂ ਮਾਰਦੇ ਆ ਨਾ, ਇਹ ਸਭ ਪਤਾ ਹੈ ਮੈਨੂੰ।
ਮੰਮੀ, ਅੱਜ ਕੱਲ੍ਹ ਦੇ ਮੁੰਡਿਆਂ ਵਰਗਾ ਨਹੀਂ ਹੈਗਾ, ਬਹੁਤ ਸਿਆਣਾ ਤੇ ਸਾਊ ਆ।
ਆਹੋ, ਤੈਨੂੰ ਤਾਂ ਸਿਆਣਾ ਤੇ ਸਾਊ ਲੱਗਣਾ ਹੀ ਐ।
ਮੰਮੀ, ਹੁਣ ਤੂੰ ਮੰਨ ਵੀ ਜਾਣਾ, ਹੋਰ ਕਿਤੇ ਵੀ ਮੇਰਾ ਵਿਆਹ ਕਰਨਾ ਹੀ ਆ।
ਨਾ ਗੱਲ ਸੁਣ, ਉਹਨੇ ਆਪਦੇ ਘਰੇ ਗੱਲ ਕਰੀ ਐ?
ਹਾਂ ਮੰਮੀ, ਉਹਨੇ ਗੱਲ ਕੀਤੀ ਆ, ਪਰ ਮੰਮੀ ਨਾਲ ਨਹੀਂ ਕੀਤੀ, ਆਪਦੀ ਭਾਬੀ ਨਾਲ ਕੀਤੀ ਆ। ਉਹਦੀ ਭਾਬੀ ਅੱਜ ਗੱਲ ਕਰ ਲੂਗੀ ਉਹਦੇ ਨਾਲ ਘਰੇ।
ਚੱਲ ਕੋਈ ਨਾ, ਦੇਖਦੀ ਆ ਫਿਰ ਜੇ ਉਹ ਘਰੇ ਗੱਲ ਕਰਦਾ। ਚੱਲ ਮੈਂ ਦੇਖੂੰਗੀ, ਜੇ ਤਾਂ ਮੈਨੂੰ ਵਧੀਆ ਲੱਗਿਆ ਮੁੰਡਾ, ਘਰ-ਬਾਰ ਵਧੀਆ ਲੱਗਿਆ, ਫਿਰ ਤਾਂ ਮੈਂ ਰਿਸ਼ਤਾ ਕਰੂੰ ਤੇ ਨਹੀਂ ਮੈਂ ਨਹੀਂ ਕਰਦੀ।
ਹਾਂ ਬਸ ਮੰਮੀ, ਇੱਕ ਵਾਰ ਮੇਰੇ ਕਹਿਣ ਤੇ ਨਾ ਤੂੰ ਘਰ-ਬਾਰ ਵੇਖ ਲਈ, ਨਾਲੇ ਮੁੰਡਾ ਵੇਖ ਲਈ। ਜੇ ਤੈਨੂੰ ਨਾ ਪਸੰਦ ਆਇਆ, ਜਿੱਥੇ ਤੂੰ ਕਹੇਂਗੀ ਨਾ, ਜਿੱਥੇ ਚਾਚੀ ਕਹਿੰਦੀ, ਉੱਥੇ ਵਿਆਹ ਕਰਾ ਲੂੰਗੀ ਮੈਂ ਚੁੱਪ ਕਰਕੇ।
ਚੱਲ ਠੀਕ ਐ, ਮੈਂ ਤਾਂ ਤੇਰਾ ਭਲਾ ਸੋਚਦੀ ਸੀ। ਜਿੱਥੇ ਤੇਰੀ ਚਾਚੀ ਕਰਾਉਂਦੀ ਆ, ਮੁੰਡਾ ਨੌਕਰੀ ਲੱਗਿਆ ਹੋਇਆ ਹੈ ਉਹ।
ਮੰਮੀ, ਇਹਨੂੰ ਵੀ ਮਿਲ ਜੂਗੀ ਨੌਕਰੀ।
ਕੀ ਪਤਾ ਹੈ ਪੁੱਤ, ਪਿੱਛੋਂ ਨੌਕਰੀਆਂ ਕਿਹੜਾ ਧਰੀਆਂ ਪਈਆਂ, ਕਰਮਾਂ ਨਾਲ ਹੀ ਮਿਲਦੀਆਂ ਨੌਕਰੀਆਂ।
ਚੱਲ ਕੋਈ ਨਾ, ਜੇ ਨੌਕਰੀ ਨਾ ਮਿਲੂਗੀ ਤਾਂ ਜ਼ਮੀਨ ਵਗੈਰਾ ਤਾਂ ਹੈਗੀ ਆ।
ਚੱਲ ਜਿੱਥੇ ਤੂੰ ਰਾਜੀ ਐ, ਉੱਥੇ ਮੈਂ ਰਾਜੀ ਐ। ਹੈਂ, ਤੇਰੀ ਖੁਸ਼ੀ ਜੀ ਮੇਰੀ ਖੁਸ਼ੀ ਐ ਪੁੱਤ।
ਠੀਕ ਹੈ ਮੰਮੀ, ਕੁਝ ਬਣਾ ਕੇ ਲਿਆਵਾਂ? ਚਾਹ ਲਿਆਵਾਂ ਬਣਾ ਕੇ ਤੇਰੇ ਵਾਸਤੇ ਵਧੀਆ ਜੀ?
ਬਣਾ ਲੈ ਚਾਹ ਦੀ ਘੁੱਟ।
ਹੁਣ ਪੱਕਾ ਨਾ ਮੁੱਕਰ ਨਾ ਜਾਈ ਮੰਮੀ ਬਾਅਦ ਚ ਤੂੰ।
ਚੱਲ ਕੋਈ ਨਾ, ਮੈਂ ਦੇਖੂੰਗੀ। ਜਾਂ ਚਾਹ ਦੀ ਘੁੱਟ ਕਰ ਲਿਆ ਤੂੰ।
ਹਾਂ, ਚੰਗਾ।
ਮੁੱਕਰ ਨਾ ਜਾਈ ਨਾਲੇ ਹੋਰ ਗੱਲਾਂ ਦੇਖ। ਨਾ ਤੈਨੂੰ ਪੜਾਉਣ ਭੇਜਦੀ ਸੀ ਕਿ ਤੂੰ ਉਹਦੇ ਮੁੰਡੇ ਪਸੰਦ ਕਰਨ ਭੇਜਦੀ ਸੀ? ਚੰਬਲੀ ਹੋਈ।